ਤੀਰਥ ਸਥਾਨ ਹੈ ਤੇ ਉੱਥੋਂ ਦੇ ਹੈੱਡ ਗ੍ਰੰਥੀ ਦਾ ਛੁੱਟੀ ਤੇ ਇਸ ਵੇਲੇ ਚੱਲ ਜਾਣਾ ਕੋਈ ਆਮ ਗੱਲ ਨਹੀਂ ਲੱਗਦੀ।
ਇਹ ਲੰਬੀ ਛੁੱਟੀ ਤੇ ਗਏ ਨੇ ਜਾਂ ਚਰਚਾ ਕਿ ਭੇਜੇ ਗਏ ਨੇ, ਇਹਦੇ ਪਿੱਛੇ ਕੀ ਕਾਰਨ ਹੈ, ਇਹ ਤੇ ਜਾਂ ਸ਼੍ਰੋਮਣੀ ਕਮੇਟੀ ਜਾਣਦੀ ਹੈ ਜਾਂ ਸਿੰਘ ਸਾਹਿਬ ਖੁਦ ਜਾਣਦੇ, ਕਿਉਂਕਿ ਇਹਦੇ ਬਾਰੇ ਦੋਨਾਂ ਵਿੱਚੋਂ ਕਿਸੇ ਧਿਰ ਨੇ ਵੀ ਕੋਈ ਅਜੇ ਤੱਕ ਸਾਹਮਣੇ ਖੁਲਾਸਾ ਨਹੀਂ ਕੀਤਾ। ਗਿਆਨੀ ਰਘਬੀਰ ਸਿੰਘ ਜੀ ਦਾ ਜਿਹੜਾ ਉਹ ਛੁੱਟੀ ਤੇ ਜਾਣਾ, ਉਹ ਇੱਕ ਜਿਹੜਾ ਧਿਆਨ ਜਿਹੜਾ ਆਕਰਸ਼ਿਤ ਕਰਦਾ ਸਾਰਿਆਂ ਦਾ ਹੀ ਕਿ ਆਖਰ ਕੀ ਇੰਨਾ ਜ਼ਰੂਰੀ ਕੰਮ ਸੀ ਉਹਨਾਂ ਨੂੰ ਜਿਹਦੇ ਕਰਕੇ ਉਹਨਾਂ ਨੂੰ ਛੁੱਟੀ ਲੈਣੀ ਪੈ ਗਈ।
2 ਦਸੰਬਰ 2024 ਦਾ ਇੱਕ ਅਹਿਮ ਵੱਡਾ ਫੈਸਲਾ ਆਇਆ ਸੀ, ਜਿਸ ਦੇ ਵਿੱਚ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਹੁਣੀ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸੀ। ਚਰਚਾ ਵੀ ਚੱਲ ਰਹੀ ਹੈ ਕਿ ਉਸੇ ਸੰਦਰਭ ਦੇ ਵਿੱਚ ਹੀ ਉਹਨਾਂ ਦੇ ਉੱਤੇ ਜਿਹੜੀ ਹੈ ਇਸ ਤਰੀਕੇ ਦੀ ਕਾਰਵਾਈ ਕੀਤੀ ਜਾ ਰਹੀ ਹੈ ਤਾਂ ਜੋ ਉਹਨਾਂ ਨੂੰ ਖੁੱਡੇ ਲਾਈਨ ਲਾਇਆ ਜਾ ਸਕੇ।
ਗਿਆਨੀ ਜਿਹੜੇ ਹਰਪ੍ਰੀਤ ਸਿੰਘ ਸੀਗੇ, ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਸੀਗੇ ਜੀ, ਉਹਨਾਂ ਨੂੰ ਅਹੁਦੇ ਤੋਂ ਹਟਾਇਆ ਗਿਆ ਸੀ। ਤੇ ਇਹ ਗਿਆਨੀ ਰਘਬੀਰ ਸਿੰਘ ਜੀ ਭਾਵੇਂ ਇਹ ਜਥੇਦਾਰ ਨਹੀਂ ਰਹੇ ਸਨ ਸ਼੍ਰੋਮਣੀ ਕਮੇਟੀ ਵੱਲੋਂ ਇਹਨਾਂ ਨੂੰ ਅਹੁਦੇ ਤੋਂ ਫਾਰਗ ਕਰ ਦਿੱਤਾ ਗਿਆ ਸੀ, ਪਰ ਇਹ ਐਜ ਏ ਹੈੱਡ ਗ੍ਰੰਥੀ ਸ੍ਰੀ ਦਰਬਾਰ ਸਾਹਿਬ ਆਪਣੀਆਂ ਸੇਵਾਵਾਂ ਪਹਿਲਾਂ ਵਾਂਗੂ ਨਿਭਾ ਰਹੇ ਸਨ ਪਰ ਹੁਣ ਇਸ ਵੇਲੇ ਅਚਾਨਕ ਜਿਹੜਾ ਉਹਨਾਂ ਦਾ ਛੁੱਟੀ ਲੈ ਜਾਣਾ ਜਾਂ ਛੁੱਟੀ ਤੇ ਚਲੇ ਜਾਣਾ ਜਾਂ ਛੁੱਟੀ ਤੇ ਭੇਜੇ ਜਾਣਾ, ਇਹ ਜ਼ਰੂਰ ਅੱਖਰਦਾ ਸਾਰਿਆਂ ਨੂੰ।
ਜੀ, ਜੀ। 27 ਨਵੰਬਰ ਨੂੰ ਜੋ ਪਤਾ ਲੱਗਾ ਹੈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅੰਤਰਿਮ ਕਮੇਟੀ ਦੀ ਮੀਟਿੰਗ ਵੀ ਸੱਦੀ ਗਈ ਹੈ ਤੇ ਚਰਚਾ ਇਹ ਵੀ ਹੈ ਕਿ ਉਹਦੇ ਵਿੱਚ ਵੀ ਕੁਝ ਵੱਡਾ ਧਮਾਕਾ ਕੀਤਾ ਜਾ ਸਕਦਾ।
ਹੋ ਸਕਦਾ ਇੱਕ ਪਾਸੇ ਸ਼ਤਾਬਦੀ ਸਮਾਗਮ ਵੀ ਚੱਲ ਰਹੇ ਨੇ, ਕਿਉਂਕਿ 29 ਤੱਕ ਤੇ ਚੱਲਣੇ ਚੱਲਣੇ 29 ਨਵੰਬਰ ਤੱਕ ਤੇ 27 ਨੂੰ ਜਿਹੜੀ ਐਗਜ਼ੈਕਟਿਵ ਦੀ ਮੀਟਿੰਗ ਆ, ਕੁਝ ਵੀ ਹੋ ਸਕਦਾ, ਕੁਝ ਵੀ ਕਿਹਾ ਜਾ ਸਕਦਾ।
ਜੀ,
ਪੁਰਾਣੇ ਸਮਿਆਂ ਦੇ ਵਿੱਚ ਵੀ ਬੜਾ ਕੁਝ ਹੁੰਦਾ ਰਿਹਾ ਤੇ ਜੇ ਇਹੋ ਜਿਹਾ ਕੋਈ ਹੋ ਜਾਂਦਾ ਤੇ ਕੋਈ ਅਨੋਖੀ ਗੱਲ ਨਹੀਂ ਹੋਏਗੀ।
ਜੀ,
ਹੋ ਸਕਦਾ ਕਿ ਉਹਦੇ ਵਿੱਚ ਕੁਝ ਨਵੇਂ ਜਥੇਦਾਰ ਕੋਈ ਜਿਹੜੇ ਸਿੰਘ ਸਾਹਿਬ ਕੋਈ ਲਾਏ ਜਾਣ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Ajit WebTV, ਮੈਂ ਹਾਂ ਸੁਰਿੰਦਰਪਾਲ ਸਿੰਘ ਵਰਪਾਲ। ਅੰਮ੍ਰਿਤਸਰ ਵਿਚਾਰ ਚਰਚਾ ਪ੍ਰੋਗਰਾਮ ਲੈ ਕੇ ਹਾਜ਼ਰ ਹਾਂ, ਜਿਸ ਦੇ ਵਿੱਚ ਅੱਜ ਵੱਖ-ਵੱਖ ਪੱਖ ਦੇ ਮੁੱਦਿਆਂ ਤੇ ਗੱਲਬਾਤ ਕੀਤੀ ਜਾਵੇਗੀ। ਇੱਕ ਵੱਡਾ ਅਹਿਮ ਮੁੱਦਾ ਹੈ ਜਿਸ ਦੇ ਵਿੱਚ ਸਭ ਦੀ ਨਜ਼ਰ ਬਣੀ ਹੋਈ ਹੈ ਤੇ ਸਭ ਦਾ ਨੇ ਉਸ ਮੁੱਦੇ ਤੇ ਧਿਆਨ ਬਣਿਆ ਹੋਇਆ ਹੈ। ਉਹ ਮੁੱਦਾ ਹੈ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੇ ਮੁੱਖ ਗ੍ਰੰਥੀ ਗਿਆਨੀ ਰਘਬੀਰ ਸਿੰਘ ਹੁਣਾਂ ਦਾ। ਪਤਾ ਲੱਗਾ ਹੈ ਕਿ ਉਹਨਾਂ ਨੂੰ ਛੁੱਟੀ ਤੇ ਭੇਜ ਦਿੱਤਾ ਗਿਆ ਹੈ। ਕੀ ਕਾਰਨ ਨੇ ਜਾਂ ਫਿਰ ਉਹ ਖੁਦ ਛੁੱਟੀ ਤੇ ਗਏ ਨੇ, ਇਸ ਬਾਰੇ ਵੀ ਚਰਚਾ ਕਰਾਂਗੇ। ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ 350 ਸਾਲਾ ਸ਼ਹੀਦੀ ਸਮਾਗਮ ਆਰੰਭ ਹੋ ਚੁੱਕੇ ਨੇ। ਬਕਾਇਦਾ ਦੇਸ਼ ਹੀ ਨਹੀਂ, ਵਿਦੇਸ਼ਾਂ ਦੇ ਵਿੱਚ ਵੀ ਵੱਡੇ ਪੱਧਰ ਤੇ ਇਹ ਸਮਾਗਮ ਹੋ ਰਹੇ ਨੇ। ਇਸ ਬਾਰੇ ਵੀ ਚਰਚਾ ਕਰਾਂਗੇ ਕਿ ਕੁਝ ਇਹਨਾਂ ਸਮਾਗਮਾਂ ਦੇ ਵਿੱਚ ਹੋ ਰਿਹਾ ਹੈ ਤੇ ਕਿਸ ਤਰੀਕੇ ਨਾਲ ਇਹ ਸਮਾਗਮ ਲਗਾਤਾਰ ਅੱਗੇ ਵਧ ਰਹੇ ਨੇ। ਇਸ ਤੋਂ ਇਲਾਵਾ ਹੋਰ ਵੀ ਵੱਖ-ਵੱਖ ਪੱਖ ਦੇ ਮੁੱਦੇ ਨੇ ਜਿਨ੍ਹਾਂ ਬਾਰੇ ਸਾਡੇ ਨਾਲ ਇਸ ਵੇਲੇ ਸਟੂਡੀਓ ਦੇ ਵਿੱਚ ਮੌਜੂਦ ਨੇ ਸਰਦਾਰ ਜਸਵੰਤ ਸਿੰਘ ਜੱਸ, ਸੀਨੀਅਰ ਜਰਨਲਿਸਟ। ਜੱਸ ਜੀ, ਬਹੁਤ ਬਹੁਤ ਸਵਾਗਤ ਤੁਹਾਡਾ।
ਮਿਹਰਬਾਨੀ ਜੀ।
ਜੱਸ ਜੀ, ਸਭ ਤੋਂ ਵੱਡਾ ਇੱਕ ਅਹਿਮ ਮੁੱਦਾ ਬਣਿਆ ਪਿਆ ਇਸ ਵੇਲੇ ਜਿਹਦੇ ਸਭ ਦਾ ਧਿਆਨ ਖਿੱਚਿਆ ਹੈ, ਉਹ ਹੈ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਹੁਣੀ।
ਪਤਾ ਲੱਗਾ ਹੈ ਕਿ ਉਹਨਾਂ ਨੂੰ ਜ਼ਬਰਦਸਤੀ ਛੁੱਟੀ ਤੇ ਭੇਜ ਦਿੱਤਾ ਗਿਆ ਹੈ। ਸ਼ਤਾਬਦੀ ਸਮਾਗਮ ਹੈ, ਵਿਸ਼ਵ ਭਰ ਦੇ ਵਿੱਚ ਮਨਾਏ ਜਾ ਰਹੇ ਨੇ ਤੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਸਿੱਖੀ ਦਾ ਸਭ ਤੋਂ ਵੱਡਾ ਤੀਰਥ ਸਥਾਨ ਹੈ ਤੇ ਉੱਥੋਂ ਦੇ ਹੈੱਡ ਗ੍ਰੰਥੀ ਦਾ ਛੁੱਟੀ ਤੇ ਇਸ ਵੇਲੇ ਚੱਲ ਜਾਣਾ ਕੋਈ ਆਮ ਗੱਲ ਨਹੀਂ ਲੱਗਦੀ। ਕੀ ਸਮਝਦੇ ਹੋ ਕਿ ਕੁਝ ਕਾਰਨ ਰਹੇ ਨੇ ਕਿਉਂ ਛੁੱਟੀ ਤੇ ਭੇਜ ਦਿੱਤਾ ਗਿਆ ਹੈ, ਜਾਂ ਫਿਰ ਉਹ ਖੁਦ ਛੁੱਟੀ ਤੇ ਗਏ ਨੇ? ਜੇਕਰ ਖੁਦ ਵੀ ਗਏ ਨੇ ਤਾਂ ਉਸ ਦੇ ਪਿੱਛੇ ਵੀ ਕੋਈ ਕਾਰਨ ਹੋਵੇਗਾ। ਕੀ ਸਮਝਦੇ ਹੋ ਤੁਸੀਂ?
ਵਰਪਾਲ ਜੀ, ਠੀਕ ਆਖਿਆ ਤੁਸੀਂ। ਇਸ ਵੇਲੇ ਜਿਹੜਾ ਵਾ ਸਮੁੱਚੀ ਸਿੱਖ ਕੌਮ, ਬਲਕਿ ਸਮੁੱਚਾ Punjab ਤੇ ਭਾਰਤ ਔਰ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵੀ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ ਤੇ ਭਾਈ ਦਿਆਲਾ ਜੀ ਦੀ ਜਿਹੜੀ 350 ਸਾਲਾ ਸ਼ਹੀਦੀ ਸ਼ਤਾਬਦੀ ਆ, ਉਹ ਮਨਾ ਰਿਹਾ।
ਜੀ
ਸਮਾਗਮ ਜਿਹੜੇ ਜਾਰੀ ਨੇ, ਸ਼ੁਰੂ ਹੋ ਚੁੱਕੇ ਨੇ। 23 ਤੋਂ 25 ਨਵੰਬਰ ਦੌਰਾਨ ਜਿਹੜੇ ਮੁੱਖ ਸਮਾਗਮ ਨੇ ਉਹ ਸ੍ਰੀ ਅਨੰਦਪੁਰ ਸਾਹਿਬ ਹੋਣੇ ਆ। ਇਸ ਸਮੇਂ ਦੌਰਾਨ ਜਿਹੜਾ ਗਿਆਨੀ ਰਘਬੀਰ ਸਿੰਘ ਜੀ ਸਿੰਘ ਸਾਹਿਬ ਸ੍ਰੀ ਹਰਿਮੰਦਰ ਸਾਹਿਬ ਦੇ ਹੈੱਡ ਗ੍ਰੰਥੀ, ਉਹਨਾਂ ਬਾਰੇ ਜਾਣਕਾਰੀ ਮਿਲੀ ਹੈ ਕਿ ਉਹ ਲੰਬੀ ਛੁੱਟੀ ਤੇ ਗਏ ਨੇ। ਇਹ ਲੰਬੀ ਛੁੱਟੀ ਤੇ ਗਏ ਨੇ ਜਾਂ ਚਰਚਾ ਕਿ ਭੇਜੇ ਗਏ ਨੇ, ਇਹਦੇ ਪਿੱਛੇ ਕੀ ਕਾਰਨ ਹੈ, ਇਹ ਤੇ ਜਾਂ ਸ਼੍ਰੋਮਣੀ ਕਮੇਟੀ ਜਾਣਦੀ ਹੈ ਜਾਂ ਸਿੰਘ ਸਾਹਿਬ ਖੁਦ ਜਾਣਦੇ, ਕਿਉਂਕਿ ਇਹਦੇ ਬਾਰੇ ਦੋਨਾਂ ਵਿੱਚੋਂ ਕਿਸੇ ਧਿਰ ਨੇ ਵੀ ਕੋਈ ਅਜੇ ਤੱਕ ਸਾਹਮਣੇ ਖੁਲਾਸਾ ਨਹੀਂ ਕੀਤਾ।
ਜੀ।
ਪਰ ਸਮਝਿਆ ਜਾਂਦਾ ਹੈ ਕਿ ਇਸ ਵੇਲੇ ਜਦੋਂ ਸ਼ਤਾਬਦੀ ਜਿਹੜੀ ਆ ਬਿਲਕੁਲ ਸਿਰ ਤੇ ਆ, ਸਮਾਗਮ ਸ਼ੁਰੂ ਹੋ ਚੁੱਕੇ ਨੇ, ਸ਼੍ਰੋਮਣੀ ਕਮੇਟੀ ਵੱਲੋਂ ਆਪਣੇ ਜਿੰਨੇ ਵੀ ਅਧਿਕਾਰੀਆਂ ਦੀਆਂ, ਮੁਲਾਜ਼ਮਾਂ ਦੀਆਂ ਜਿਹੜੀਆਂ ਨੇ ਉਹ ਛੁੱਟੀਆਂ ਜਿਹੜੀਆਂ ਰੱਦ ਕੀਤੀਆਂ ਹੋਈਆਂ ਨੇ। ਸਾਰਿਆਂ 'ਚ ਉਤਸ਼ਾਹ ਸਹਿਤ ਜਿਹੜੇ ਸੇਵਾ ਕਰ ਰਹੇ ਨੇ, ਪ੍ਰਬੰਧਕ ਡਿਊਟੀਆਂ ਨਿਭਾ ਰਹੇ ਨੇ। ਇਸ ਵੇਲੇ ਤੇ ਸ੍ਰੀ ਹਰਿਮੰਦਰ ਸਾਹਿਬ ਦੇ ਮੁੱਖ ਗ੍ਰੰਥੀ ਗਿਆਨੀ ਰਘਬੀਰ ਸਿੰਘ ਜੀ ਦਾ ਜਿਹੜਾ ਉਹ ਛੁੱਟੀ ਤੇ ਜਾਣਾ, ਉਹ ਇੱਕ ਜਿਹੜਾ ਧਿਆਨ ਜਿਹੜਾ ਆਕਰਸ਼ਿਤ ਕਰਦਾ ਸਾਰਿਆਂ ਦਾ ਹੀ ਵੀ ਆਖਰ ਕੀ ਇੰਨਾ ਜ਼ਰੂਰੀ ਕੰਮ ਸੀ ਉਹਨਾਂ ਨੂੰ ਜਿਹਦੇ ਕਰਕੇ ਉਹਨਾਂ ਨੂੰ ਛੁੱਟੀ ਲੈਣੀ ਪੈ ਗਈ।
ਜੀ ਜੀ।
ਇਹ ਵੀ ਹੋ ਸਕਦਾ ਉਹਨਾਂ ਦੀ ਛੁੱਟੀ ਕਾਫੀ ਸਾਰੀ ਜਮ੍ਹਾਂ ਲੰਮੇ ਸਮੇਂ ਤੋਂ ਜਮ੍ਹਾਂ ਹੋਵੇ। ਕਈ ਵਾਰੀ ਆਪਾਂ ਛੁੱਟੀ ਬਹੁਤ ਘੱਟ ਕਰਦੇ ਹਾਂ, ਪਰ ਉਹ ਇਸ ਸਮੇਂ ਦੇ ਉੱਤੇ ਜਦੋਂ ਘਰ ਦੇ ਵਿੱਚ ਐਡਾ ਸਮਾਗਮ ਜਿਹੜਾ ਵਾ ਆਪਾਂ ਸ਼ਤਾਬਦੀ ਸਮਾਗਮ ਰਚੇ ਹੋਏ ਨੇ ਸ਼੍ਰੋਮਣੀ ਕਮੇਟੀ ਨੇ, ਉਸ ਸਮੇਂ ਦੌਰਾਨ ਛੁੱਟੀ ਤੇ ਜਾਣਾ, ਹੋ ਸਕਦਾ ਉਹਨਾਂ ਦੀ ਕੋਈ ਨਿੱਜੀ ਸਮੱਸਿਆ ਹੋਵੇ, ਹੋ ਸਕਦਾ ਉਹਨਾਂ ਦੇ ਕੋਈ ਪਰਿਵਾਰਕ ਰੁਝੇਵੇਂ ਹੋਣ, ਹੋ ਸਕਦਾ ਉਹਨਾਂ ਦੀ ਸਿਹਤ ਨਾਸਾਜ਼ ਹੋਵੇ।
ਜੀ। ਬਿਲਕੁਲ,
ਪਰ ਕੁਝ ਵੀ ਹੈ, ਦਿਨ ਤੇ 10 ਰਹਿ ਗਏ ਨੇ ਸ਼ਤਾਬਦੀ ਟੋਟਲ ਸਮਾਗਮਾਂ ਦੇ ਵਿੱਚ, 10 ਦਿਨਾਂ 'ਚ ਸੰਪੂਰਨ ਹੋ ਜਾਣੇ ਸਾਰੇ 29-30 ਤੱਕ ਪਰ ਇਸ ਵੇਲੇ ਜਿਹੜਾ ਉਹਨਾਂ ਦਾ ਛੁੱਟੀ ਤੇ ਜਾਣਾ ਜਾਂ ਜੇ ਚਰਚਾ ਵਾ ਜਿਵੇਂ ਭੇਜਿਆ ਜਾਣਾ, ਉਹ ਸਾਰਿਆਂ ਨੂੰ ਜਿਹੜਾ ਉਹ ਅਚੰਭਿਤ ਕੀਤਾ ਇਸ ਗੱਲ ਨੇ ਵੀ ਇਹਦੇ ਪਿੱਛੇ ਕੀ ਕਾਰਨ ਨੇ, ਇਹਦੇ ਵਿੱਚ ਕਿੰਨੀ ਕੁ ਸੱਚਾਈ ਹੈ, ਇਹ ਤੇ ਜਾਂ ਸਿੰਘ ਸਾਹਿਬ ਤੇ ਜਾਂ ਸ਼੍ਰੋਮਣੀ ਕਮੇਟੀ ਹੀ ਕਲੀਅਰ ਕਰ ਸਕਦੇ ਨੇ।
ਜੀ।
ਪਰ ਫਿਲਹਾਲ ਇਹ ਜਿਹੜਾ ਮੁੱਦਾ ਉਹ ਪੰਥਕ ਹਲਕਿਆਂ ਦੇ ਵਿੱਚ ਚਰਚਾ ਦਾ ਵਿਸ਼ਾ ਬਣ ਗਿਆ।
ਤੁਸੀਂ ਮੰਨਦੇ ਹੋ ਜਦੋਂ ਆਪਾਂ ਥੋੜਾ ਜਿਹਾ ਪਿੱਛੇ ਜਾਂਦੇ ਆ ਤਾਂ 2 ਦਸੰਬਰ 2024 ਦਾ ਇੱਕ ਅਹਿਮ ਵੱਡਾ ਫੈਸਲਾ ਆਇਆ ਸੀ, ਜਿਸ ਦੇ ਵਿੱਚ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਹੁਣੀ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸੀ।
ਚਰਚਾ ਵੀ ਚੱਲ ਰਹੀ ਹੈ ਕਿ ਉਸੇ ਸੰਦਰਭ ਦੇ ਵਿੱਚ ਹੀ ਉਹਨਾਂ ਦੇ ਉੱਤੇ ਜਿਹੜੀ ਹੈ ਇਸ ਤਰੀਕੇ ਦੀ ਕਾਰਵਾਈ ਕੀਤੀ ਜਾ ਰਹੀ ਹੈ ਤਾਂ ਜੋ ਉਹਨਾਂ ਨੂੰ ਖੁੱਡੇ ਲਾਈਨ ਲਾਇਆ ਜਾ ਸਕੇ। ਇਹ ਤੁਸੀਂ ਮੰਨਦੇ ਹੋ ਕਿ ਇਹਦੇ ਵਿੱਚ ਕਿੰਨਾ ਕੁ ਦਮ ਹੈ ਇਸ ਚੀਜ਼ ਦੀ ਚਰਚਾ ਦੇ ਵਿੱਚ?
ਨਹੀਂ, ਹੋਏਗਾ ਤੇ ਜ਼ਰੂਰ, ਇਹਦੇ ਵਿੱਚ ਕੋਈ ਸ਼ੱਕ ਨਹੀਂ ਵਰਪਾਲ ਜੀ।
ਜੀ
ਇਹਦੇ ਵਿੱਚ ਇਹ ਹੈ, ਜੇ 2 ਦਸੰਬਰ ਜਿਹੜੇ 2024 ਦੇ ਜਿਹੜੇ ਹੁਕਮਨਾਮੇ ਜਾਰੀ ਹੋਏ ਸੀਗੇ, ਉਸ ਤੋਂ ਬਾਅਦ ਗਿਆਨੀ ਜਿਹੜੇ ਹਰਪ੍ਰੀਤ ਸਿੰਘ ਸੀਗੇ, ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਸੀਗੇ, ਉਹਨਾਂ ਨੂੰ ਅਹੁਦੇ ਤੋਂ ਹਟਾਇਆ ਗਿਆ ਸੀ।
ਜੀ
ਉਸ ਤੋਂ ਬਾਅਦ ਉਹ ਤਖਤ ਸ੍ਰੀ ਦਮਦਮਾ ਸਾਹਿਬ ਦੇ ਵੀ ਜਥੇਦਾਰ ਸੀ, ਉਹਦੇ ਤੋਂ ਵੀ ਹਟਾਇਆ ਗਿਆ। ਉਸ ਤੋਂ ਬਾਅਦ ਗਿਆਨੀ ਜਿਹੜੇ ਸੁਲਤਾਨ ਸਿੰਘ ਨੇ, ਉਹਨਾਂ ਨੂੰ ਵੀ ਜਥੇਦਾਰ ਦੇ ਜਿਹੜਾ ਆਪਣੇ ਕੇਸਗੜ੍ਹ ਸਾਹਿਬ ਦੇ ਜਥੇਦਾਰ ਸੀ, ਉਹਨਾਂ ਦੇ ਅਹੁਦੇ ਤੋਂ ਫਾਰਗ ਕੀਤਾ ਗਿਆ।
ਜੀ
ਫਿਰ ਉਹ ਐਜ ਏ ਜਿਹੜਾ ਗ੍ਰੰਥੀ ਸਿੰਘ ਸ੍ਰੀ ਹਰਿਮੰਦਰ ਸਾਹਿਬ ਵਿਖੇ ਡਿਊਟੀ ਨਿਭਾ ਰਹੇ ਸੀਗੇ। ਪਰ ਪਿਛਲੇ ਦਿਨੀ ਮਹੀਨਾ ਡੇਢ ਮਹੀਨੇ ਪਹਿਲੇ ਉਹਨਾਂ ਦੀ ਵੀ ਜਿਹੜੀ ਆ ਬਦਲੀ, ਉਹ ਪ੍ਰਬੰਧਕੀ ਕਾਰਨਾਂ ਕਰਕੇ ਜਾਂ ਕਿਸੇ ਜ਼ਰੂਰੀ ਕੰਮ ਕਰਕੇ ਉਹ ਸ਼੍ਰੋਮਣੀ ਕਮੇਟੀ ਵੱਲੋਂ ਜਿਹੜਾ ਜੋ ਉਹਨਾਂ ਦਾ ਪ੍ਰੋਸੀਜਰ ਹੁੰਦਾ ਉਹਦੇ ਮੁਤਾਬਕ ਸ੍ਰੀ ਆਪਣਾ ਮੁਕਤਸਰ ਸਾਹਿਬ ਗੁਰਦੁਆਰਾ ਸਾਹਿਬ ਵਿਖੇ ਕੀਤੀ ਗਈ ਸੀ।
ਜੀ
ਪਰ ਪਤਾ ਲੱਗਾ ਵੀ ਸ਼ਾਇਦ ਉਹਨਾਂ ਨੇ ਹਾਲੇ ਉੱਥੇ ਡਿਊਟੀ ਜੁਆਇਨ ਨਹੀਂ ਸੀ ਕੀਤੀ, ਉਹਨਾਂ ਨੇ ਕੋਈ ਮੈਡੀਕਲ ਛੁੱਟੀ ਲੈ ਲਈ ਹੋਈ ਹੈ।
ਹੂੰ ਜੀ।
ਪਰ ਉਸ ਤੋਂ ਬਾਅਦ ਹੁਣ ਜਿਹੜਾ ਇਹ ਨਵਾਂ ਐਪੀਸੋਡ ਆ ਰਿਹਾ, ਇਸ ਕਰਕੇ ਕਈ ਜਿਹੜੇ ਪੰਥਕ ਵਿਦਵਾਨ ਨੇ ਜਾਂ ਜਿਹੜੇ ਚਿੰਤਕ ਨੇ, ਉਹ ਸੋਚਦੇ ਵੀ ਕਿਤੇ ਨਾ ਕਿਤੇ ਤਾਰਾਂ ਜ਼ਰੂਰ ਜੁੜੀਆਂ ਨੇ ਇਹਦੀਆਂ, ਵੀ ਉਹ ਹੁਣ ਹਾਲਾਂਕਿ ਉਸ ਤੋਂ ਬਾਅਦ ਤੇ ਕਦੀ ਕੋਈ ਗੱਲ ਨਹੀਂ ਹੋਈ।
ਹੂੰ ਜੀ ਜੀ
ਤੇ ਇਹ ਗਿਆਨੀ ਰਘਬੀਰ ਸਿੰਘ ਜੀ ਭਾਵੇਂ ਇਹ ਜਥੇਦਾਰ ਨਹੀਂ ਰਹੇ ਸਨ, ਸ਼੍ਰੋਮਣੀ ਕਮੇਟੀ ਵੱਲੋਂ ਇਹਨਾਂ ਨੂੰ ਅਹੁਦੇ ਤੋਂ ਫਾਰਗ ਕਰ ਦਿੱਤਾ ਗਿਆ ਸੀ, ਪਰ ਇਹ ਐਜ ਏ ਹੈੱਡ ਗ੍ਰੰਥੀ ਸ੍ਰੀ ਦਰਬਾਰ ਸਾਹਿਬ ਆਪਣੀਆਂ ਸੇਵਾਵਾਂ ਪਹਿਲਾਂ ਵਾਂਗੂ ਨਿਭਾ ਰਹੇ ਸਨ।
ਜੀ ਜੀ
ਪਰ ਹੁਣ ਇਸ ਵੇਲੇ ਅਚਾਨਕ ਜਿਹੜਾ ਉਹਨਾਂ ਦਾ ਛੁੱਟੀ ਲੈ ਜਾਣਾ ਜਾਂ ਛੁੱਟੀ ਤੇ ਚਲੇ ਜਾਣਾ ਜਾਂ ਛੁੱਟੀ ਤੇ ਭੇਜੇ ਜਾਣਾ, ਇਹ ਜ਼ਰੂਰ ਅੱਖਰਦਾ ਸਾਰਿਆਂ ਨੂੰ, ਤੇ ਇਹਦੇ ਪਿੱਛੇ ਕੁਝ ਨਾ ਕੁਝ ਤੇ ਜ਼ਰੂਰ ਹੋਏਗਾ ਜਿਹੜਾ ਆਉਣ ਵਾਲੇ ਸਮੇਂ 'ਚ ਸਾਹਮਣੇ ਆਏਗਾ।
ਜੀ ਜੀ। ਇਹਦੇ ਵਿੱਚ ਇੱਕ ਹੋਰ ਚੀਜ਼ ਅਸੀਂ ਜੋੜਾਂਗੇ ਕਿ 27 ਨਵੰਬਰ ਨੂੰ ਜੋ ਪਤਾ ਲੱਗਾ ਹੈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅੰਤਰਿਮ ਕਮੇਟੀ ਦੀ ਮੀਟਿੰਗ ਵੀ ਸੱਦੀ ਗਈ ਹੈ ਤੇ ਚਰਚਾ ਇਹ ਵੀ ਹੈ ਕਿ ਉਹਦੇ ਵਿੱਚ ਵੀ ਕੁਝ ਵੱਡਾ ਧਮਾਕਾ ਕੀਤਾ ਜਾ ਸਕਦਾ, ਜਿਸ ਦੇ ਵਿੱਚ ਇਹ ਵੀ ਹੈ ਕਿ ਗਿਆਨੀ ਸੁਲਤਾਨ ਸਿੰਘ ਹੁਣੀ ਜਾਂ ਰਘਬੀਰ ਸਿੰਘ ਹੁਣੀ, ਇਹਨਾਂ ਚੋਂ ਕਿਸੇ ਦੀ ਛੁੱਟੀ ਵੀ ਹੋ ਸਕਦੀ ਹੈ। ਤੁਹਾਡੇ ਕੋਲ ਕੋਈ ਜਾਣਕਾਰੀ ਜਿਹੜੀ ਲੱਗਦੀ ਹੋਵੇ ਵੀ ਕੀ ਕੁਝ ਹੋ ਸਕਦਾ ਉਹਦੇ ਵਿੱਚ?
ਨਹੀਂ, ਸ਼੍ਰੋਮਣੀ ਕਮੇਟੀ ਦੀ ਜਿਹੜੀ ਅੰਤਰਿਮ ਕਮੇਟੀ ਦੀ ਮੀਟਿੰਗ ਹੋ ਰਹੀ ਹੈ, ਇਹਦੇ ਬਾਰੇ ਤੇ ਹਾਲੇ ਕੋਈ ਏਜੰਡਾ ਸਾਹਮਣੇ ਨਹੀਂ ਆਇਆ ਜਾਂ ਜਾਣਕਾਰੀ ਨਹੀਂ, ਪਰ ਬਹੁਤੀ ਵਾਰੀ ਜਿਹੜਾ ਏਜੰਡਾ ਨਾ ਉਹ ਮੌਕੇ ਦੇ ਉੱਤੇ ਪ੍ਰਧਾਨ ਜੀ ਦੀ ਆਗਿਆ ਦੇ ਨਾਲ ਹੀ ਜਿਹੜਾ ਉੱਥੇ ਪੇਸ਼ ਕੀਤਾ ਜਾਂਦਾ ਤੇ ਉਹਨੂੰ ਪ੍ਰਵਾਨ ਕੀਤਾ ਜਾਂਦਾ।
ਜੀ
ਹੋ ਸਕਦਾ ਇੱਕ ਪਾਸੇ ਸ਼ਤਾਬਦੀ ਸਮਾਗਮ ਵੀ ਚੱਲ ਰਹੇ ਨੇ, ਕਿਉਂਕਿ 29 ਤੱਕ ਤੇ ਚੱਲਣੇ ਚੱਲਣੇ 29 ਨਵੰਬਰ ਤੱਕ, ਤੇ 27 ਨੂੰ ਜਿਹੜੀ ਐਗਜ਼ੈਕਟਿਵ ਦੀ ਮੀਟਿੰਗ ਆ, ਕੁਝ ਵੀ ਹੋ ਸਕਦਾ, ਕੁਝ ਵੀ ਕਿਹਾ ਜਾ ਸਕਦਾ।
ਜੀ
ਪੁਰਾਣੇ ਸਮਿਆਂ ਦੇ ਵਿੱਚ ਵੀ ਬੜਾ ਕੁਝ ਹੁੰਦਾ ਰਿਹਾ, ਤੇ ਜੇ ਇਹੋ ਜਿਹਾ ਕੋਈ ਹੋ ਜਾਂਦਾ ਤੇ ਕੋਈ ਅਨੋਖੀ ਗੱਲ ਨਹੀਂ ਹੋਏਗੀ।
ਜੀ
ਹੋ ਸਕਦਾ ਵੀ ਉਹਦੇ ਵਿੱਚ ਕੁਝ ਨਵੇਂ ਜਥੇਦਾਰ ਕੋਈ ਜਿਹੜੇ ਸਿੰਘ ਸਾਹਿਬ ਕੋਈ ਲਾਏ ਜਾਣ, ਕਿਉਂਕਿ ਇਹ ਜੇ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ ਛੁੱਟੀ ਤੇ ਚਲੇ ਜਾਂਦੇ, ਗਿਆਨੀ ਸੁਲਤਾਨ ਸਿੰਘ ਜੇ ਮੈਡੀਕਲ ਤੇ ਸੀਗੇ ਜਾਂ ਉਹਨਾਂ ਦੀ ਬਦਲੀ ਕਰ ਦਿੱਤੀ ਗਈ, ਤੇ ਸ੍ਰੀ ਹਰਿਮੰਦਰ ਸਾਹਿਬ ਵਿਖੇ ਵੀ ਜਿਹੜੇ ਗ੍ਰੰਥੀ ਸਿੰਘਾਂ ਦੀ ਬਹੁਤ ਲੋੜ ਆ।
ਜੀ। ਜੀ, ਬਿਲਕੁਲ।
ਉੱਥੇ ਵੀ ਡਿਊਟੀਆਂ ਸਵੇਰ ਤੋਂ ਲੈ ਕੇ ਰਾਤ ਤੱਕ, ਜਦੋਂ ਤੱਕ ਪ੍ਰਕਾਸ਼ ਹੁੰਦਾ, ਜਦੋਂ ਤੱਕ ਮਰਯਾਦਾ ਚੱਲਦੀ ਆ, ਤੇ ਉੱਥੇ ਵੀ ਡਿਊਟੀਆਂ ਚੱਲਦੀਆਂ ਨੇ। ਤੇ ਇਸ ਕਰਕੇ ਇਹਦਾ ਮਤਲਬ ਥੋੜ੍ਹੀ ਜਿਹੀ ਘਾਟ ਮਹਿਸੂਸ ਵੀ ਹੋਵੇਗੀ ਗ੍ਰੰਥੀ ਸਿੰਘਾਂ ਦੀ।
ਜੀ।
ਇਸ ਕਰਕੇ ਆਉਣ ਵਾਲੇ ਸਮੇਂ ਦੇ ਵਿੱਚ ਸ਼੍ਰੋਮਣੀ ਕਮੇਟੀ ਜਲਦੀ ਉਹਨੂੰ ਕੋਈ ਫੈਸਲਾ ਤੇ ਲੈਣਾ ਚਾਹੀਦਾ ਤੇ ਲੈਣਾ ਪਏਗਾ ਵੀ।
ਜੀ, ਸ਼ਤਾਬਦੀ ਸਮਾਗਮਾਂ ਦੀ ਗੱਲ ਕੀਤੀ, ਵੱਡੇ ਪੱਧਰ ਤੇ ਇਸ ਵੇਲੇ ਸਮਾਗਮ ਚੱਲ ਰਹੇ ਨੇ। ਤੁਸੀਂ ਕੀ ਸਮਝਦੇ ਹੋ ਕਿ ਇਸ ਵੇਲੇ ਕਿਸ ਤਰੀਕੇ ਦਾ ਮਾਹੌਲ ਇਸ ਵੇਲੇ ਦੇਸ਼ ਦੇ ਵਿੱਚ ਬਣ ਚੁੱਕਾ ਹੈ? ਸ਼ਤਾਬਦੀ ਸਮਾਗਮ ਜਿਸ ਉਦੇਸ਼ ਨਾਲ ਸ਼ੁਰੂ ਕਰਨ ਦਾ ਸ਼ੁਰੂਆਤ ਕੀਤੀ ਗਈ ਸੀ, ਵਾਕਿਆ ਉਸ ਉਦੇਸ਼ ਵੱਲ ਵੱਧ ਰਹੇ ਨੇ?
ਜੀ ਵਰਪਾਲ ਜੀ, ਬਿਲਕੁਲ ਵਧੀਆ ਗੱਲ ਕੀਤੀ ਆ ਤੁਸੀਂ। ਇਸ ਵੇਲੇ ਬਲਕਿ ਅੰਮ੍ਰਿਤਸਰ, ਸ੍ਰੀ ਅਨੰਦਪੁਰ ਸਾਹਿਬ ਜਾਂ Punjab ਵਿੱਚ ਹੀ ਨਹੀਂ, ਸਮੁੱਚੇ ਦੇਸ਼ ਵਿੱਚ ਤੇ ਵਿਦੇਸ਼ਾਂ ਵਿੱਚ ਵੀ ਗੁਰੂ ਤੇਗ ਬਹਾਦਰ ਸਾਹਿਬ ਦੀ ਜੋ ਲਾਸਾਨੀ ਸ਼ਹਾਦਤ ਸੀ, ਜਿਹੜੀ ਉਹਨਾਂ ਨੇ ਧਰਮ ਦੀ ਰੱਖਿਆ ਲਈ ਕੀਤੀ, ਉਹਨਾਂ ਮਨੁੱਖੀ ਅਧਿਕਾਰਾਂ ਦੀ ਰਾਖੀ ਲਈ ਜੋ ਆਪਣੀ ਸ਼ਹਾਦਤ ਦਿੱਤੀ, ਉਹਨਾਂ ਦੇ ਨਾਲ ਉਹਨਾਂ ਦੇ ਅਨੰਨ ਤਿੰਨ ਸਿੱਖਾਂ ਨੇ ਵੀ ਸ਼ਹਾਦਤ ਦਿੱਤੀ।
ਜੀ, ਜੀ।
ਔਰ ਉਹ ਜਿਹੜੀ ਸ਼ਤਾਬਦੀ 350 ਸਾਲਾ ਮਨਾਈ ਜਾ ਰਹੀ ਹੈ, ਇਹਨਾਂ ਦਿਨਾਂ ਦੇ ਵਿੱਚ ਹੀ ਆ, 23 ਤੋਂ 25 ਤੱਕ ਨਵੰਬਰ ਤੱਕ ਜਿਹੜੇ ਅਨੰਦਪੁਰ ਸਾਹਿਬ ਵਿਖੇ ਮੁੱਖ ਸਮਾਗਮ ਹੋਣਗੇ।
ਜੀ।
ਇਹ ਵੱਖਰੀ ਗੱਲ ਹੈ ਕਿ ਇਹ ਸ਼ਤਾਬਦੀ ਜਿਹੜੀ ਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਆਪਣੇ ਵੱਖਰੇ ਪ੍ਰੋਗਰਾਮ ਉਲੀਕੇ ਗਏ ਨੇ, Punjab ਸਰਕਾਰ ਵੱਲੋਂ ਆਪਣੇ ਬਹੁਤ ਵੱਡੇ ਪੱਧਰ ਤੇ ਵੱਖਰੇ ਪ੍ਰੋਗਰਾਮ ਉਲੀਕੇ ਗਏ ਨੇ।
ਜੀ।
ਇਸੇ ਤਰ੍ਹਾਂ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਵੀ ਸ਼ਤਾਬਦੀ ਸਮਾਗਮ ਉਲੀਕੇ ਗਏ ਨੇ। ਇਸੇ ਤਰ੍ਹਾਂ ਤਖਤ ਸ੍ਰੀ ਪਟਨਾ ਸਾਹਿਬ ਕਮੇਟੀ ਵੱਲੋਂ ਵੀ ਉਹ ਪ੍ਰੋਗਰਾਮ ਆਪਣੇ ਉਲੀਕੇ ਵੀ ਗਏ ਨੇ, ਕੁਝ ਉਹਨਾਂ ਨਗਰ ਕੀਰਤਨ ਸਜਾ ਵੀ ਲਏ ਨੇ।
ਜੀ।
ਇਸੇ ਤਰ੍ਹਾਂ ਬਾਕੀ ਜਿਹੜੇ ਵੱਖ-ਵੱਖ ਰਾਜਾਂ ਦੀਆਂ ਜਿਹੜੇ ਆਪਣੀਆਂ ਸਰਕਾਰਾਂ ਨੇ, ਉਹਨਾਂ ਵੱਲੋਂ ਵੀ ਇਸ ਸ਼ਤਾਬਦੀ ਨੂੰ ਸਮਰਪਿਤ ਸਮਾਗਮ ਜਿਹੜੇ ਆ ਜਾਂ ਸੈਮੀਨਾਰ ਜਾਂ ਕੀਰਤਨ ਦਰਬਾਰ, ਗੁਰਮਤਿ ਸਮਾਗਮ ਕਰਵਾਏ ਜਾ ਰਹੇ ਨੇ।
ਜੀ,
ਜੋ ਮੈਂ ਸਮਝਦਾ ਇਹਦੀ ਸ਼ੁਰੂਆਤ ਜਿਹੜੀ ਆ ਉਹ ਕ੍ਰੈਡਿਟ ਸ਼੍ਰੋਮਣੀ ਕਮੇਟੀ ਨੂੰ ਜਾਂਦਾ, ਕਿਉਂਕਿ ਇਹਨਾਂ ਨੇ ਸਭ ਤੋਂ ਪਹਿਲਾਂ ਧੁਬੜੀ ਸਾਹਿਬ ਤੋਂ, ਅਸਾਮ ਤੋਂ ਜਿਹੜਾ ਨਗਰ ਕੀਰਤਨ ਆ ਉਹ ਸ਼ੁਰੂ ਕੀਤਾ ਸੀਗਾ 26 ਅਗਸਤ ਨੂੰ ਇਸੇ ਸਾਲ।
ਜੀ, ਜੀ।
ਉਸ ਨਗਰ ਕੀਰਤਨ ਦੀ ਆਰੰਭਤਾ ਦੇ ਨਾਲ ਹੀ ਕਹਿ ਲਓ ਵੀ ਇਹ ਸ਼ਤਾਬਦੀ ਸਮਾਗਮਾਂ ਦਾ ਇੱਕ ਤਰ੍ਹਾਂ ਦੇ ਨਾਲ ਮੁੱਢ ਬੱਝ ਗਿਆ।
ਜੀ।
ਔਰ ਉਹ ਨਗਰ ਕੀਰਤਨ ਜਿਹੜਾ ਮੇਰਾ ਖਿਆਲ 15-16 ਸਟੇਟ ਤੋਂ ਜ਼ਿਆਦਾ ਰਾਜਾਂ ਦੇ ਵਿੱਚ ਲੰਘ ਕੇ ਆਇਆ, ਔਰ ਐਡਾ ਵਧੀਆ ਮਾਹੌਲ ਪੂਰੇ ਦੇਸ਼ ਦੇ ਵਿੱਚ, ਸਿਰਫ ਸਿੱਖਾਂ ਦੇ ਵਿੱਚ ਹੀ ਨਹੀਂ, ਗੁਰੂ ਨਾਨਕ ਨਾਮ ਲੇਵਾ ਤੇ ਪੂਰੇ ਦੇਸ਼ ਵਾਸੀਆਂ, ਜਿਹਦੇ ਵਿੱਚ ਮੁਸਲਮਾਨ ਭਾਈਚਾਰੇ ਦੇ, ਹਿੰਦੂ ਭਾਈਚਾਰੇ ਦੇ ਔਰ ਕ੍ਰਿਸਚਨ ਭਾਈਚਾਰੇ ਦੇ, ਹੋਰਨਾਂ ਭਾਈਚਾਰਿਆਂ ਦੇ ਲੋਕਾਂ ਨੇ ਵੀ ਸ਼ਿਰਕਤ ਕੀਤੀ, ਨਗਰ ਕੀਰਤਨ ਦਾ ਸਵਾਗਤ ਕੀਤਾ।
ਲਗਭਗ ਸਾਰੇ ਮੁਕੰਮਲ। ਜੀ,
ਮੈਂ ਸਮਝਦਾ ਉਸ ਨਗਰ ਕੀਰਤਨ ਨੇ ਇੱਕ ਚੇਤਨਾ ਪੈਦਾ ਕੀਤੀ ਪੂਰੇ ਦੇਸ਼ ਦੇ ਵਿੱਚ, ਔਰ ਉਹ ਨਗਰ ਕੀਰਤਨ ਜਿਹੜਾ ਅਨੰਦਪੁਰ ਸਾਹਿਬ ਵਿਖੇ ਪਹੁੰਚ ਕੇ ਜਿਹੜਾ ਵਾ ਸੰਪੂਰਨ ਹੋਣਾ, ਉਹ ਜਾਰੀ ਇਸ ਵੇਲੇ Punjab ਦੇ ਵਿੱਚ ਵਿਚਰ ਰਿਹਾ।
ਬਿਲਕੁਲ। ਜੀ। ਜੀ।
ਇਸ ਤੋਂ ਇਲਾਵਾ Punjab ਦੀ ਭਗਵੰਤ ਸਿੰਘ ਮਾਨ ਸਰਕਾਰ ਨੇ ਵੀ ਪ੍ਰੋਗਰਾਮ ਉਲੀਕੇ।
ਜੀ।
ਇਹਨਾਂ ਵੱਲੋਂ ਵੀ ਜਿਹੜੇ ਵੱਖ-ਵੱਖ ਨਗਰ ਕੀਰਤਨ ਨੇ ਉਹ ਜਾਰੀ ਨੇ, ਜਿਵੇਂ ਸ਼੍ਰੀਨਗਰ ਤੋਂ ਸ੍ਰੀ ਅਨੰਦਪੁਰ ਸਾਹਿਬ ਤੱਕ ਆ, ਗੁਰਦਾਸਪੁਰ ਤੋਂ ਸ੍ਰੀ ਅਨੰਦਪੁਰ ਸਾਹਿਬ ਤੱਕ ਆ, ਜਿਹੜਾ ਕਿ ਅੰਮ੍ਰਿਤਸਰ ਦੇ ਵਿੱਚ ਨਗਰ ਕੀਰਤਨ ਸੀ।
ਜੀ। ਜੀ।
ਇਸੇ ਤਰ੍ਹਾਂ ਫਰੀਦਕੋਟ ਤੋਂ ਔਰ ਗੁਰਦੁਆਰਾ ਬੇਰ ਸਾਹਿਬ ਜਿਹੜਾ ਵਾ ਤਲਵੰਡੀ ਸਾਬੋ ਤੋਂ, ਉਹਨਾਂ ਵੱਲੋਂ ਵੀ 5 4 ਨਗਰ ਕੀਰਤਨ ਜਿਹੜੇ ਵਿਸ਼ੇਸ਼ ਤੌਰ ਤੇ ਸਜਾਏ ਜਾ ਰਹੇ ਨੇ ਔਰ ਇਹਦੇ ਨਾਲ ਹੀ ਉਹਨਾਂ ਵੱਲੋਂ ਸ਼ਤਾਬਦੀ ਸਮਾਗਮ ਵੀ ਅਨੰਦਪੁਰ ਸਾਹਿਬ ਵਿਖੇ ਕੀਤੇ ਜਾ ਰਹੇ ਨੇ।
ਜੀ। ਜੀ। ਜੀ।
ਇਸੇ ਤਰ੍ਹਾਂ ਦਿੱਲੀ ਕਮੇਟੀ ਵੱਲੋਂ ਗੁਰਮਤਿ ਸਮਾਗਮ, ਸੈਮੀਨਾਰ ਤੇ ਨਗਰ ਕੀਰਤਨ ਵੀ ਸਜਾਏ ਜਾ ਰਹੇ ਨੇ। ਪਟਨਾ ਸਾਹਿਬ ਕਮੇਟੀ ਵੱਲੋਂ ਵੀ ਸਜਾਇਆ ਗਿਆ, ਤਖਤ ਸ੍ਰੀ ਹਜੂਰ ਸਾਹਿਬ ਕਮੇਟੀ ਵੱਲੋਂ ਵੀ ਸਮਾਗਮ ਕੀਤੇ ਜਾ ਰਹੇ ਨੇ।
ਜੀ।
ਸੋ ਮੁੱਖ ਦੀ ਗੱਲ ਇਹ ਹੈ ਵੀ ਇਹ ਚੇਤਨਾ ਤੇ ਪੈਦਾ ਹੋਈ ਆ ਪੂਰੇ ਦੇਸ਼ ਦੇ ਵਿੱਚ ਸਾਰੀਆਂ ਜਥੇਬੰਦੀਆਂ, ਭਾਵੇਂ ਕਿ ਇਹ ਵੱਖਰੇ ਵੱਖਰੇ ਤੌਰ ਤੇ ਗੁਰਮਤਿ ਸਮਾਗਮ ਕਰ ਰਹੇ, ਸ਼ਤਾਬਦੀ ਸਮਾਗਮ ਮਨਾ ਰਹੇ ਨੇ, ਜਦੋਂ ਕਿ ਚਾਹੀਦਾ ਸੀਗਾ ਜੇ ਤਾਲਮੇਲ ਹੋ ਜਾਂਦਾ ਤੇ ਇੱਕ ਪਲੇਟਫਾਰਮ ਤੇ ਮਨਾਏ ਜਾਂਦੇ ਤੇ ਸੋਨੇ ਤੇ ਸੁਹਾਗਾ ਹੋਣਾ ਸੀ।
ਬਿਲਕੁਲ। ਜੀ।
ਪਰ ਫਿਰ ਵੀ ਜੇ ਵੱਖ-ਵੱਖ ਤੌਰ ਤੇ ਵੀ ਮਨਾਏ ਜਾ ਰਹੇ ਨੇ ਤੇ ਹਾਂ, ਦਾਇਰਾ ਓਨਾ ਵੱਡਾ ਹੋ ਗਿਆ, ਸੰਗਤਾਂ 'ਚ ਓਨਾ ਉਤਸ਼ਾਹ ਬਹੁਤ ਜ਼ਿਆਦਾ ਬਣ ਗਿਆ।
ਜੀ, ਦਾਇਰਾ ਵੱਡਾ ਹੋ ਰਿਹਾ। ਜੀ।
ਇਸੇ ਤਰ੍ਹਾਂ ਕੱਲ੍ਹ ਸਰਦਾਰ ਮਨਜੀਤ ਸਿੰਘ ਜੀਕੇ ਹੋਰੀ, ਉਹ ਦਿੱਲੀ ਤੋਂ 5 ਦਿਨ ਦੀ ਜਿਹੜੀ 15 ਨਵੰਬਰ ਤੋਂ ਸਾਈਕਲ ਯਾਤਰਾ ਸ਼ੁਰੂ ਕੀਤੀ ਸੀ, ਉਹ 550 ਕਿਲੋਮੀਟਰ ਦਾ ਸਫ਼ਰ ਤੈਅ ਕਰਕੇ ਉਹਨਾਂ ਦੇ 65 ਤੋਂ ਵੱਧ ਜਿਹੜੇ ਸੀਗੇ ਸਾਈਕਲ ਯਾਤਰੀ, ਉਹ ਕੱਲ੍ਹ ਗੁਰਦੁਆਰਾ ਗੁਰੂ ਕੇ ਮਹਿਲ ਵਿਖੇ ਪਹੁੰਚੇ ਨੇ। ਸੋ ਉਹ ਵੀ ਰਸਤੇ ਦੇ ਵਿੱਚ ਗੁਰੂ ਸਾਹਿਬ ਦੇ ਉਪਦੇਸ਼ਾਂ ਤੇ ਚੱਲਣ ਦਾ ਜਿਹੜਾ ਸੁਨੇਹਾ ਸੰਗਤਾਂ ਨੂੰ, ਨਸ਼ਿਆਂ ਤੋਂ ਦੂਰ ਰਹਿਣ ਦਾ ਸੁਨੇਹਾ। ਸੋ ਇਹ ਜਿਹੜੇ ਸਮਾਗਮ ਹੁੰਦੇ, ਸ਼ਤਾਬਦੀਆਂ ਹੁੰਦੀਆਂ ਨੇ, ਇੱਕ ਤੇ ਗੁਰੂ ਸਾਹਿਬ ਦੇ ਜਿਹੜੇ ਉਪਦੇਸ਼ ਆ ਸਰਬ ਸਾਂਝੀਵਾਲਤਾ ਦਾ, ਲੋਕਾਈ ਦੇ ਭਲੇ ਵਾਲਾ, ਉਹ ਜਿਹੜਾ ਸੰਦੇਸ਼ ਜਿਹੜਾ ਵਾ, ਉਪਦੇਸ਼ ਆ, ਉਹ ਲੋਕਾਂ ਨੂੰ ਦ੍ਰਿੜ ਕਰਾਉਂਦੇ ਆ ਤੇ ਚੱਲਣ ਦੀ ਪ੍ਰੇਰਨਾ ਦਿੰਦੇ ਆ।
ਜੀ, ਜੀ।
ਨਸ਼ਿਆਂ ਤੋਂ ਦੂਰ ਰਹਿਣ, ਵਾਤਾਵਰਨ ਦੀ ਸੰਭਾਲ ਕਰਨ ਤੇ ਇਸ ਤਰ੍ਹਾਂ ਦੇ ਇਹ ਸੰਦੇਸ਼ ਵੀ ਦਿੰਦੇ ਆ।
ਬਿਲਕੁਲ।
ਉਹ ਲੋਕਾਂ ਤੱਕ, ਸਾਡੀ ਨੌਜਵਾਨ ਪੀੜ੍ਹੀ ਤੱਕ ਉਹ ਜਿਹੜੀ ਚੇਤਨਾ ਪੈਦਾ ਹੁੰਦੀ ਆ। ਸੇ ਇਹ ਨਗਰ ਕੀਰਤਨ ਜਿਹੜੇ ਆ ਜਾਂ ਜਿਹੜੇ ਸਮਾਗਮ ਨੇ, ਜਿਹੜੇ ਸ਼ਤਾਬਦੀ ਸਮਾਗਮ ਹੋਣ ਜਾ ਰਹੇ ਆ, 23 ਤੋਂ ਲੈ ਕੇ 25 ਨਵੰਬਰ ਤੱਕ ਅਨੰਦਪੁਰ ਸਾਹਿਬ ਵਿਖੇ ਸ਼ਤਾਬਦੀ ਸਮਾਗਮ ਚੱਲਣੇ ਆ।
ਜੀ।
ਸੋ ਇਹਨਾਂ ਦਾ ਉਦੇਸ਼ ਕਰਨ ਦਾ ਤੇ ਇਹੀ ਆ ਵੀ ਨਵੀਂ ਪੀੜ੍ਹੀ, ਸਾਡੇ ਨੌਜਵਾਨ ਪੀੜ੍ਹੀ, ਸਾਡੇ ਬੱਚੇ ਔਰ ਇਹਨਾਂ ਨੂੰ ਸਿੱਖ ਧਰਮ ਬਾਰੇ ਜਾਂ ਦੂਜੇ ਧਰਮਾਂ ਵਾਲਿਆਂ ਨੂੰ ਵੀ ਜੋ ਗੁਰੂ ਤੇਗ ਬਹਾਦਰ ਸਾਹਿਬ ਦੀ ਮਹਾਨ ਸ਼ਹਾਦਤ ਆ, ਉਹ ਜਿਵੇਂ ਮੈਂ ਪਹਿਲਾਂ ਵੀ ਗੱਲ ਕੀਤੀ ਆ, ਧਰਮ ਦੀ ਰੱਖਿਆ ਵਾਸਤੇ ਆ, ਉਹ ਜਿਹੜਾ ਮਨੁੱਖੀ ਅਧਿਕਾਰਾਂ ਦੇ ਰਾਖੀ ਵਾਸਤੇ ਆ, ਉਹ ਇੱਕ ਮਿਸਾਲ ਆ ਦੁਨੀਆ ਦੇ ਉੱਤੇ।
ਜੀ। ਬਿਲਕੁਲ।
ਸੋ ਇਹ ਉਪਦੇਸ਼ ਜਿਹੜਾ ਵਾ, ਇਹ ਬੱਚੇ ਬੱਚੇ ਤੱਕ, ਘਰ ਘਰ ਤੱਕ, ਦੇਸ਼ ਦੇਸ਼ ਤੱਕ ਸਭ ਜਗ੍ਹਾ ਜਾਣਾ ਚਾਹੀਦਾ। ਔਰ ਉਹਦੇ ਵਿੱਚ ਇਹ ਜਿਹੜਾ ਸ਼ਤਾਬਦੀ ਸਮਾਗਮ ਨੇ, ਮੈਂ ਸਮਝਦਾ ਕਾਫੀ ਹੱਦ ਤੱਕ ਸਫਲ ਨੇ।
ਜੀ,
ਔਰ ਇਹ ਜਿਹੜਾ ਗੁਰੂ ਸਾਹਿਬਾਂ ਦਾ ਉਪਦੇਸ਼ ਆ ਸਰਬ ਸਾਂਝੀਵਾਲਤਾ ਦਾ ਔਰ ਧਰਮ ਦੀ ਰੱਖਿਆ ਦਾ, ਦੂਸਰੇ ਦੀ ਰੱਖਿਆ ਦਾ, ਦੂਸਰੇ ਦੇ ਅਧਿਕਾਰਾਂ ਦੀ, ਧਾਰਮਿਕ ਅਧਿਕਾਰਾਂ ਦੀ ਰੱਖਿਆ ਦਾ, ਮਨੁੱਖੀ ਅਧਿਕਾਰਾਂ ਦੀ ਰੱਖਿਆ ਦਾ, ਇਹ ਉਪਦੇਸ਼ ਦੇਣ ਦੇ ਵਿੱਚ ਇਹ ਸ਼ਤਾਬਦੀ ਸਮਾਗਮ ਜਿਹੜੇ ਆ ਕਾਫੀ ਹੱਦ ਤੱਕ ਸਫਲ ਜਾ ਰਹੇ ਨੇ।
ਬਿਲਕੁਲ। ਜੀ ਜੱਜ ਜੀ, ਇੱਕ ਹੋਰ ਬੜੀ ਵੱਡੀ ਇੱਕ ਅਹਿਮ ਗੱਲ ਹੈ ਜਿਹੜੀ ਕਿ ਸ਼ਤਾਬਦੀ ਨਾਲ ਜੁੜੀ ਹੋਈ ਹੈ। ਇੱਕ ਫਿਲਮ ਆ ਰਹੀ ਸੀ ਹਿੰਦ ਦੀ ਚਾਦਰ। ਇਸ ਤੋਂ ਪਹਿਲਾਂ ਚਾਰ ਸਾਹਿਬਜ਼ਾਦੇ ਬਾਬਾ ਬੰਦਾ ਸਿੰਘ ਬਹਾਦਰ ਨਾਲ ਵੀ ਫਿਲਮਾਂ ਆਈਆਂ ਸੀ, ਬਹੁਤ ਲੋਕਾਂ ਨੇ ਦੇਖਿਆ ਸੀ ਤੇ ਉਸ ਤੋਂ ਬਾਅਦ ਇਤਿਹਾਸ ਵੀ ਲੋਕਾਂ ਨੂੰ ਜਾਣਨ ਦਾ ਮੌਕਾ ਮਿਲਿਆ, ਜਿਸ ਦੇ ਵਿੱਚ ਖਾਸ ਤੌਰ ਤੇ ਹੋਰ ਧਰਮਾਂ ਦੇ ਲੋਕ ਵੀ ਸ਼ਾਮਲ ਸੀ।
ਕੀ ਸਮਝਦੇ ਹੋ ਕਿ ਜਦੋਂ ਅਜਿਹੇ ਮੌਕਿਆਂ ਦੇ ਉੱਤੇ, ਜਦੋਂ ਇਸ ਵੇਲੇ ਅਜੋਕੇ ਸਮੇਂ ਦੀ ਪੀੜ੍ਹੀ ਦੀ ਗੱਲ ਕਰੀਏ ਜਿਹੜੀ ਬਹੁਤ ਸਾਰੀ ਪ੍ਰਭਾਵਿਤ ਹੁੰਦੀ ਆ ਇਹਨਾਂ ਫਿਲਮਾਂ ਦੇ ਰਾਹੀਂ, ਉਸ ਸਮੇਂ ਦੌਰਾਨ ਅਜਿਹੀਆਂ ਫਿਲਮਾਂ ਨੂੰ ਰੋਕਣਾ, ਉਹਦੇ ਪਿੱਛੇ ਮਨਸ਼ਾ ਕੀ ਕਾਰਨ ਸਮਝਦੇ ਹੋ? ਇਸ ਤੋਂ ਪਹਿਲਾਂ ਸ਼੍ਰੋਮਣੀ ਕਮੇਟੀ ਨੇ ਇੱਕ ਫਿਲਮ ਦੇ ਰਾਈਟ ਵੀ 10 ਕਰੋੜ 'ਚ ਸ਼ਾਇਦ ਖਰੀਦੇ ਸੀ, ਮੈਂ ਜ਼ਰੂਰ
ਜੀ ਜੀ ਜੀ।
ਕੀ ਮੰਨਦੇ ਹੋ ਕਿ ਇਸ ਵੇਲੇ ਇਹਨਾਂ ਫਿਲਮਾਂ ਨੂੰ ਰੋਕਣਾ, ਜੇ ਉਹਨਾਂ ਦੇ ਵਿੱਚ ਕੋਈ ਕਮੀ ਪੇਸ਼ੀ ਹੈ ਉਹਨਾਂ ਨੂੰ ਠੀਕ ਕਰਾ ਕੇ ਰਿਲੀਜ਼ ਕਰਨਾ ਕਿੰਨਾ ਕੁ ਜ਼ਰੂਰੀ ਹੈ, ਜਾਂ ਫਿਰ ਵਾਕਿਆ ਹੀ ਇਹ ਕੋਈ ਮਰਿਆਦਾ ਦਾ ਮਸਲਾ?
ਗੁਰਪਾਲ ਜੀ, ਹੈਰੀ ਬਵੇਜਾ ਪ੍ਰੋਡਕਸ਼ਨ ਵੱਲੋਂ ਨਾ ਅੱਜ ਤੋਂ ਮੇਰਾ ਖਿਆਲ 10 ਕੁ ਸਾਲ ਪਹਿਲੇ, 14-15 ਦੇ ਕਰੀਬ ਦੀ ਗੱਲ ਆ, ਉਦੋਂ ਉਹਨਾਂ ਨੇ ਚਾਰ ਸਾਹਿਬਜ਼ਾਦੇ ਫਿਲਮ ਦਾ ਨਿਰਮਾਣ ਕੀਤਾ ਸੀ, ਐਨੀਮੇਸ਼ਨ ਫਿਲਮ ਦਾ।
ਜੀ ਜੀ ਜੀ।
ਔਰ ਉਹ ਫਿਲਮ ਬਹੁਤ ਵੱਡੇ ਬਜਟ ਨਾਲ ਜਿਹੜੀ ਬਣਾਈ ਗਈ ਸੀ, ਕਿਉਂਕਿ ਆਮ ਫਿਲਮ ਨਾਲੋਂ ਐਨੀਮੇਸ਼ਨ ਫਿਲਮ ਬਣਾਉਣੀ ਬਹੁਤ ਔਖੀ ਹੁੰਦੀ ਆ, ਤਕਨੀਕੀ ਤੌਰ ਤੇ ਬਹੁਤ ਸਮਾਂ ਲੱਗਦਾ, ਸਾਲ ਲੱਗਦੇ ਨੇ।
ਜੀ।
ਉਹ ਜਦੋਂ ਫਿਲਮ ਬਣ ਕੇ ਰਿਲੀਜ਼ ਹੋਈ, ਸਿਨੇਮਾ ਘਰਾਂ ਦਾ ਸ਼ਿੰਗਾਰ ਬਣੀ, ਉਦੋਂ ਸ਼੍ਰੋਮਣੀ ਕਮੇਟੀ ਨੇ ਜਾਂ ਸਾਡੇ ਸਿੰਘ ਸਾਹਿਬਾਨ ਚੋਂ ਕਿਸੇ ਨੇ ਵੀ ਕੋਈ ਇਤਰਾਜ਼ ਨਹੀਂ ਸੀ ਕੀਤਾ।
ਜੀ।
ਔਰ ਉਹ ਫਿਲਮ ਇੰਨੀ ਚੱਲੀ, ਔਰ ਉਦੋਂ ਸਾਹਿਬਜ਼ਾਦਿਆਂ ਦੀ ਸ਼ਹਾਦਤ ਬਾਰੇ ਜਦੋਂ ਸਿੱਖਾਂ ਦੇ ਨਾਲ ਨਾਲ ਦੂਜੇ ਧਰਮਾਂ ਦੇ ਲੋਕਾਂ ਨੇ ਵੀ ਦੇਖਿਆ ਉਸ ਫਿਲਮ ਨੂੰ, ਰਿਸਪੌਂਸ ਮਿਲਿਆ ਔਰ ਉਹਨਾਂ ਦੀਆਂ ਅੱਖਾਂ ਖੁੱਲੀਆਂ ਵੀ ਛੋਟੀ ਛੋਟੀ ਉਮਰ ਦੇ ਵਿੱਚ, 7 ਤੇ 9 ਸਾਲ ਦੀ ਉਮਰ ਦੇ ਵਿੱਚ ਸਾਹਿਬਜ਼ਾਦਿਆਂ ਨੇ ਇੰਨੀਆਂ ਵੱਡੀਆਂ ਸ਼ਹਾਦਤਾਂ ਦਿੱਤੀਆਂ।
ਜੀ
ਚਾਰ ਸਾਹਿਬਜ਼ਾਦੇ ਛੋਟਿਆਂ ਨੇ ਔਰ ਵੱਡੇ ਸਾਹਿਬਜ਼ਾਦਿਆਂ ਨੇ, ਬਾਬਾ Ajit ਸਿੰਘ, ਬਾਬਾ ਜੁਝਾਰ ਸਿੰਘ ਨੇ, ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜੀ ਨੇ।
ਜੀ। ਜੀ।
ਔਰ ਉਹ ਫਿਲਮ ਦਾ ਹੀ ਇੱਕ ਕਮਾਲ ਸੀਗਾ ਕਿ ਜਿਹੜੀ ਅਸੀਂ ਕਿਤਾਬ ਦੇ ਵਿੱਚੋਂ ਪੜ੍ਹ ਕੇ ਜਾਣਕਾਰੀ, ਉਹ ਸਾਡੇ ਤੇ ਪ੍ਰਭਾਵ ਨਹੀਂ ਪਾਉਂਦੀ, ਜਦੋਂ ਅਸੀਂ ਉਹਨੂੰ ਵਿਜ਼ੂਅਲ ਦੇਖਦੇ ਹਾਂ, ਹਾਂ ਜੀ, ਆਡੀਓ ਦੇ ਵਿੱਚ ਵਿਜ਼ੂਅਲ ਦੇ ਤੌਰ ਤੇ ਦੇਖਦੇ ਹਾਂ, ਤੇ ਉਹ ਸਾਡੇ ਮਨ ਤੇ ਬਹੁਤ ਜ਼ਿਆਦਾ ਅਸਰ ਕਰਦੀ ਆ।
ਆਡੀਓ
ਉਹ ਫਿਲਮ ਨੇ ਬਹੁਤ ਵੱਡਾ ਪ੍ਰਚਾਰ ਕੀਤਾ ਸਿੱਖੀ ਦਾ ਵੀ ਔਰ ਸਾਹਿਬਜ਼ਾਦਿਆਂ ਦੀ ਸ਼ਹਾਦਤ ਬਾਰੇ ਵੀ।
ਜੀ।
ਉਸ ਤੋਂ ਬਾਅਦ ਉਸੇ ਪ੍ਰੋਡਕਸ਼ਨ ਹਾਊਸ ਵੱਲੋਂ ਇੱਕ ਨਵੀਂ ਫਿਲਮ ਤਿਆਰ ਕਰਨੀ ਸ਼ੁਰੂ ਕੀਤੀ ਗਈ। ਹੋ ਸਕਦਾ ਉਹਨਾਂ ਨੇ 350 ਸਾਲਾ ਸ਼ਤਾਬਦੀ ਨੂੰ ਲੈ ਕੇ ਸਮਰਪਿਤ ਹੋ ਕੇ ਫਿਲਮ ਦਾ ਨਿਰਮਾਣ ਕੀਤਾ ਸੀਗਾ, ਹਿੰਦ ਦੀ ਚਾਦਰ ਗੁਰੂ ਲਾਧੋਰੇ ਉਹਦਾ ਫਿਲਮ ਦਾ ਨਾਂ ਰੱਖਿਆ।
ਜੀ। ਜੀ।
ਉਹ ਨਾਂ ਤੋਂ ਹੀ ਸਪਸ਼ਟ ਹੈ ਕਿ ਗੁਰੂ ਤੇਗ ਬਹਾਦਰ ਸਾਹਿਬ ਦੇ ਜੀਵਨ ਬਾਰੇ, ਉਹਨਾਂ ਦੀਆਂ ਸਿੱਖਿਆਵਾਂ ਬਾਰੇ ਫਿਲਮ ਹੋਏਗੀ, ਉਹਨਾਂ ਦੀ ਸ਼ਹਾਦਤ ਬਾਰੇ। ਪਰ ਉਸ ਤੋਂ ਬਾਅਦ ਸ਼੍ਰੋਮਣੀ ਕਮੇਟੀ ਨੇ ਜਿਹੜੀ ਫਿਲਮ ਦੀ ਆਪਾਂ ਪਹਿਲੇ ਚਾਰ ਸਾਹਿਬਜ਼ਾਦੇ ਦੀ ਗੱਲ ਕੀਤੀ ਆ, ਉਹ ਸ਼੍ਰੋਮਣੀ ਕਮੇਟੀ ਨੇ ਕਰੋੜਾਂ ਦੇ ਵਿੱਚ ਉਹਦੇ ਕਾਪੀਰਾਈਟਸ ਖਰੀਦੇ ਔਰ ਉਹਨਾਂ ਨੂੰ ਪਿੰਡ-ਪਿੰਡ ਜਾ ਕੇ ਬੱਚਿਆਂ ਨੂੰ, ਨੌਜਵਾਨਾਂ ਨੂੰ, ਸੰਗਤਾਂ ਨੂੰ ਦਿਖਾਇਆ।
ਜੀ। ਜੀ। ਜੀ।
ਉਸ ਤੋਂ ਬਾਅਦ ਸ਼੍ਰੋਮਣੀ ਕਮੇਟੀ ਦੀ ਜਿਹੜੀ ਟੀਮ ਆ, ਉਹਨਾਂ ਨੇ ਕਮੇਟੀ ਬਣਾਈ ਹੋਈ ਹੈ ਫਿਲਮਾਂ ਦੇ ਬਾਰੇ। ਉਸ ਤੋਂ ਬਾਅਦ ਅਕਾਲ ਤਖਤ ਸਾਹਿਬ ਵੱਲੋਂ ਵੀ ਇੱਕ ਕਮੇਟੀ ਬਣੀ ਸੀ।
ਜੀ।
ਸੋ ਇਹਨਾਂ ਦੀਆਂ ਜੋ ਮੀਟਿੰਗਸ ਹੋਈਆਂ, ਉਹਦੇ ਵਿੱਚ ਫੈਸਲਾ ਹੋਇਆ ਵੀ ਗੁਰੂ ਸਾਹਿਬ ਨਾਲ ਸੰਬੰਧਿਤ, ਉਹਨਾਂ ਦੇ ਕਿਸੇ ਪਰਿਵਾਰਕ ਜੀ ਦੇ ਨਾਲ ਸੰਬੰਧਿਤ ਜਾਂ ਕਿਸੇ ਮਹਾਨ ਸਿੱਖ ਦੇ ਨਾਲ ਸੰਬੰਧਿਤ ਕੋਈ ਵੀ ਐਨੀਮੇਸ਼ਨ ਫਿਲਮ ਨਹੀਂ ਬਣ ਸਕਦੀ ਤੇ ਉਹਨਾਂ ਦਾ ਕੋਈ ਵੀ ਕਿਰਦਾਰ ਕਿਸੇ ਵੀ ਫਿਲਮ ਦੇ ਵਿੱਚ ਨਹੀਂ ਨਿਭਾ ਸਕਦਾ। ਉਹਨਾਂ ਤੇ ਮੁਕੰਮਲ ਰੋਕ ਆ।
ਜੀ।
ਉਹ ਹੁਣ ਜਦੋਂ ਹੈਰੀ ਬਵੇਜਾ ਪ੍ਰੋਡਕਸ਼ਨ ਵੱਲੋਂ ਜਿਹੜਾ ਇਹ ਫਿਲਮ ਤਿਆਰ ਕਰ ਲਈ ਗਈ ਆ, ਇਹਦੀ ਰਿਲੀਜ਼ ਸੀਗੀ, ਪਰ ਜਥੇਦਾਰ ਸਾਹਿਬ ਵੱਲੋਂ, ਸ਼੍ਰੋਮਣੀ ਕਮੇਟੀ ਵੱਲੋਂ ਜਿਹੜਾ ਉਹ ਜਿਹੜੇ ਫਿਲਮ ਦੇ ਨਿਰਮਾਤਾ ਸੀ, ਪ੍ਰੋਡਿਊਸਰ ਸੀਗੇ ਬਵੇਜਾ ਪ੍ਰੋਡਕਸ਼ਨ ਵਾਲੇ, ਉਹਨਾਂ ਨੂੰ ਕਿਹਾ ਗਿਆ ਵੀ ਇਹ ਫਿਲਮ ਨਾ ਰਿਲੀਜ਼ ਕੀਤੀ ਜਾਵੇ।
ਜੀ। ਜੀ।
ਤੇ ਇਹ ਇਹਦੀ ਪ੍ਰਵਾਨਗੀ ਨਹੀਂ ਹੈ।
ਜੀ।
ਚਲੋ ਇਹ ਚੰਗੀ ਗੱਲ ਆ ਵੀ ਟਕਰਾਅ ਟਲਿਆ, ਉਹਨਾਂ ਨੇ ਜਿਹੜੇ ਨਿਰਮਾਤਾ ਨੇ ਜਿਹੜਾ ਵਾ ਉਹ ਫਿਲਮ ਤੇ ਹਾਲੇ ਫਿਲਹਾਲ ਵਾਸਤੇ ਰੋਕ ਲਾਤੀ, ਜਿਹੜੀ ਰਿਲੀਜ਼ ਨਹੀਂ ਹੋਈ।
ਜੀ।
ਪਰ ਨਾਲ ਹੀ ਜੋ ਮੈਨੂੰ ਪਤਾ ਲੱਗਿਆ ਵੀ ਉਹਨੇ ਪ੍ਰੋਡਕਸ਼ਨ ਹਾਊਸ ਵਾਲਿਆਂ ਨੇ ਇਹ ਸ਼੍ਰੋਮਣੀ ਕਮੇਟੀ ਨੂੰ ਔਰ ਅਕਾਲ ਤਖਤ ਸਕੱਤਰੇਤ ਨੂੰ ਪੱਤਰ ਲਿਖ ਕੇ ਬੇਨਤੀ ਕੀਤੀ ਆ ਕਿ ਸਾਡੀ ਫਿਲਮ ਦੇਖੀ ਜਾਵੇ।
ਜੀ।
ਇਹ ਫਿਲਮ ਦੇਖਣ ਤੋਂ ਬਾਅਦ ਤੁਹਾਡੀ ਕਮੇਟੀ, ਤੁਹਾਡੇ ਪ੍ਰਤੀਨਿਧ ਦੇਖਣ, ਜੇ ਇਹਦੇ ਵਿੱਚ ਕੋਈ ਇਤਰਾਜ਼ਯੋਗ ਹੈਗੇ ਨੇ ਦ੍ਰਿਸ਼ ਨੇ, ਕੋਈ ਵਾਰਤਾਲਾਪ ਨੇ ਜਾਂ ਸੀਨਜ਼ ਨੇ, ਤੇ ਉਹ ਅਸੀਂ ਰਿਮੂਵ ਕਰਨ ਨੂੰ ਤਿਆਰ ਆ ਵੀ ਸਾਰੇ ਇਤਰਾਜ਼ ਤੁਹਾਡੇ ਦੂਰ ਕਰਾਏ ਜਾਣਗੇ।
ਜੀ। ਜੀ।
ਹੁਣ ਦੇਖੋ ਆਉਣ ਵਾਲੇ ਸਮੇਂ ਦੇ ਵਿੱਚ ਉਸ ਪ੍ਰੋਡਕਸ਼ਨ ਹਾਊਸ ਨੂੰ ਜਿਨ੍ਹਾਂ ਨੇ ਕਰੋੜਾਂ ਦੀ ਲਾਗਤ ਨਾਲ ਫਿਲਮ ਸਪੈਸ਼ਲ ਤੌਰ ਤੇ ਭਾਵੇਂ ਉਹਨਾਂ ਦਾ ਆਪਣਾ ਮੁਨਾਫਾ ਵੀ ਹੁੰਦਾ, ਉਹਨਾਂ ਨੇ ਪ੍ਰਚਾਰ ਵਾਸਤੇ ਵੀ ਕੀਤੀ ਆ, ਹੁਣ ਉਹਨਾਂ ਨੂੰ ਇਜਾਜ਼ਤ ਮਿਲਦੀ ਜਾਂ ਨਹੀਂ ਮਿਲਦੀ ਇਹ ਆਉਣ ਵਾਲਾ ਸਮਾਂ ਦੱਸੇਗਾ।
ਜੀ। ਜੀ।
ਪਰ ਇਹਦੇ ਬਾਰੇ ਸ਼੍ਰੋਮਣੀ ਕਮੇਟੀ ਨੂੰ ਵੀ ਵਿਚਾਰਨ ਦੀ ਲੋੜ ਆ ਵੀ ਜੇ ਕੰਟੈਂਟ ਉਹਨਾਂ ਦਾ ਚੈੱਕ ਕਰਕੇ ਜੇ ਫਿਲਮ ਦੇ ਵਿੱਚ ਕੋਈ ਇਤਰਾਜ਼ਯੋਗ ਨਹੀਂ ਤੇ ਫਿਰ ਉਹਨਾਂ ਨੂੰ ਇਜਾਜ਼ਤ ਦੇਣੀ ਚਾਹੀਦੀ, ਕਿਉਂਕਿ ਨੌਜਵਾਨ ਪੀੜ੍ਹੀ ਜਿਹੜੀ ਆ ਉਹ ਫਿਲਮਾਂ ਨੂੰ, ਐਨੀਮੇਸ਼ਨ ਫਿਲਮਾਂ ਨੂੰ ਬਹੁਤ ਉਹਨਾਂ ਨੂੰ ਦੇਖ ਕੇ ਪ੍ਰਭਾਵਿਤ ਹੁੰਦੀ ਆ, ਉਦੋਂ ਉਹਦੇ ਤੋਂ ਸਿੱਖਿਆ ਗ੍ਰਹਿਣ ਕਰਦੀ ਆ।
ਜੀ। ਬਿਲਕੁਲ ਬਿਲਕੁਲ
ਤੋ ਇਹਦਾ ਸ਼੍ਰੋਮਣੀ ਕਮੇਟੀ ਨੂੰ ਵੀ ਕੋਈ ਪੱਕਾ ਹੱਲ ਲੱਭਣਾ ਚਾਹੀਦਾ ਕਿ ਵਾਰ-ਵਾਰ ਇਹੋ ਜਿਹੀ ਸਮੱਸਿਆ ਨਾ ਆਵੇ ਤੇ ਸਿੱਖੀ ਪ੍ਰਚਾਰ ਜਿਹੜਾ ਵਾ ਉਹ ਜਿੱਥੇ ਕੀਰਤਨ ਦਰਬਾਰਾਂ ਰਾਹੀਂ ਹੁੰਦਾ, ਜਿੱਥੇ ਕਥਾ ਵਿਖਿਆਨਾਂ ਰਾਹੀਂ ਹੁੰਦਾ, ਗੁਰਮਤਿ ਸਮਾਗਮਾਂ ਰਾਹੀਂ ਹੁੰਦਾ, ਇਹ ਵੀ ਇੱਕ ਸਿਨਫ ਆ, ਡਰਾਮਾ ਹੋ ਗਿਆ, ਨਾਟਕ ਹੋ ਗਿਆ, ਫਿਲਮਾਂ ਹੋ ਗਈਆਂ, ਇਹ ਵੀ ਇੱਕ ਪ੍ਰਚਾਰ ਦਾ ਸਾਧਨ ਆ ਅਜੋਕੇ ਯੁੱਗ ਦੇ ਵਿੱਚ, ਤੇ ਇਹਨਾਂ ਰਾਹੀਂ ਦੇ ਵੀ ਜਿਹੜਾ ਪ੍ਰਚਾਰ ਹੋਣਾ ਚਾਹੀਦਾ।
ਬਿਲਕੁਲ ਬਿਲਕੁਲ ਬਿਲਕੁਲ। ਤੁਸੀਂ ਮੰਨਦੇ ਹੋ ਕਿ ਜਿਸ ਤਰੀਕੇ ਨਾਲ ਇੱਕ ਲਕੀਰ ਖਿੱਚ ਦਿੱਤੀ ਗਈ ਫਿਲਮਾਂ ਨੂੰ ਲੈ ਕੇ, ਇਹ ਵਾਜਬ ਹੈ? ਕਿਉਂਕਿ ਹਰ ਇੱਕ ਚੀਜ਼ ਦਾ ਪੱਖ ਹੁੰਦਾ ਕਿ ਤੁਸੀਂ ਉਹਦੇ ਵਿੱਚ ਕੁਛ ਨਾ ਕੁਛ ਬਦਲਵਾਂ ਰੂਪ ਵੀ ਕਰ ਸਕਦੇ ਹੋ, ਪਰ ਇੱਕ ਲਕੀਰ ਖਿੱਚ ਦੇਣੀ ਕਿ ਅਸੀਂ ਹੋਣ ਹੀ ਨਹੀਂ ਦੇਣਾ, ਉਹ ਕਿੰਨਾ ਕੁ ਜਾਇਜ਼ ਮੰਨਦੇ ਹੋ ਤੁਸੀਂ, ਜਦੋਂ ਉਸ ਸਮੇਂ ਦੌਰਾਨ ਜਦੋਂ ਖਾਸ ਤੌਰ ਤੇ ਤੁਹਾਡੀ ਨੌਜਵਾਨ ਪੀੜ੍ਹੀ ਜਿਹੜੀ ਬੱਚੇ ਨੇ ਉਹ ਸਾਰੇ ਹੀ ਫਿਲਮਾਂ ਦੇਖ ਕੇ ਪ੍ਰਭਾਵਿਤ ਹੁੰਦੇ ਹੋਣ?
ਦੇਖੋ, ਜਿਹੜੇ ਪਹਿਲੇ ਇਤਰਾਜ਼ ਉੱਠਦਾ ਸੀਗਾ ਵੀ ਜਿਹੜੀਆਂ ਧਾਰਮਿਕ ਫਿਲਮਾਂ ਦੇ ਵਿੱਚ ਜਿਹੜੇ ਆ ਉਹ ਨਕਲੀ ਸਿੱਖ ਕਿਰਦਾਰ ਨਾ ਬਣਾਏ ਜਾਣ, ਭਾਵ ਵੀ ਜਿਹੜਾ ਨਕਲੀ ਦਾੜੀਆਂ ਨਾ ਲਗਾਈਆਂ ਜਾਣ, ਨਕਲੀ ਪੱਗਾਂ ਨਾ ਬੰਨੀਆਂ ਜਾਣ।
ਜੀ।
ਉਸ ਤੋਂ ਬਾਅਦ ਇੱਕ ਦੌਰ ਆਇਆ ਜਿਹੜੇ ਸਾਬਤ ਸੂਰਤ ਸਿੱਖ ਸੀਗੇ, ਕਲਾਕਾਰ ਸੀਗੇ, ਉਹ ਫਿਲਮਾਂ ਦੇ ਵਿੱਚ ਉਹਨਾਂ ਨੂੰ ਮੌਕੇ ਮਿਲਣ ਲੱਗੇ।
ਜੀ। ਜੀ। ਜੀ।
ਉਹ ਕਾਫੀ ਉਹਨਾਂ ਨੇ ਵਧੀਆ ਕੰਮ ਵੀ ਕੀਤਾ, ਫਿਲਮਾਂ ਚੱਲੀਆਂ ਵੀ ਬਹੁਤ ਜ਼ਿਆਦਾ। ਪਰ ਜੇ ਮੇਰਾ ਖਿਆਲ ਆ ਵੀ ਇਹਦੇ ਬਾਰੇ ਥੋੜ੍ਹਾ ਜਿਹਾ ਸੰਕੀਰਨ ਹੋਣ ਦੀ ਅੱਜ ਦੇ ਯੁੱਗ ਵਿੱਚ ਲੋੜ ਨਹੀਂ, ਥੋੜ੍ਹਾ ਜਿਹਾ ਆਪਣਾ ਘੇਰਾ ਹਿਰਦਾ ਵਿਸ਼ਾਲ ਕਰਨਾ ਚਾਹੀਦਾ ਔਰ ਜਿਹੜੇ ਪ੍ਰਚਾਰ ਦੇ ਨਵੇਂ ਢੰਗ ਤਰੀਕੇ ਆ ਉਹਨਾਂ ਨੂੰ ਵੀ ਥੋੜ੍ਹਾ ਜਿਹਾ ਪ੍ਰਮੋਟ ਵੀ ਕਰਨਾ ਚਾਹੀਦਾ, ਉਹਨਾਂ ਨੂੰ ਅਸੈਪਟ ਵੀ ਕਰਨਾ ਚਾਹੀਦਾ ਕਿ ਸਿੱਖੀ ਪ੍ਰਚਾਰ ਇਹਨਾਂ ਰਾਹੀਂ ਵੀ ਹੋਵੇ।
ਜੀ। ਬਿਲਕੁਲ।
ਹਾਂ, ਉਹਦੇ 'ਚ ਕੋਈ ਇਤਰਾਜ਼ਯੋਗ ਨਾ ਹੋਵੇ। ਇੱਕ ਕਮੇਟੀ ਬਣੀ ਆ, ਉਹ ਕਮੇਟੀ ਨੂੰ ਹੋਰ ਅਪਗ੍ਰੇਡ ਕਰ ਲਿਆ ਜਾਵੇ, ਉਹ ਫਿਲਮ ਸ਼ੁਰੂ ਹੋਣ ਤੋਂ ਪਹਿਲੇ ਸਕ੍ਰਿਪਟ ਨੂੰ ਵਾਚ ਲਿਆ ਜਾਵੇ ਤੇ ਫਿਲਮ ਦੌਰਾਨ ਵੀ ਤੇ ਫਿਲਮ ਤਿਆਰ ਹੋਣ ਤੋਂ ਬਾਅਦ ਵੀ ਜਿਹੜੇ ਉੱਤੇ ਇਤਰਾਜ਼ਯੋਗ ਸੀਨ ਨੇ ਉਹਨਾਂ ਨੂੰ ਕੱਟ ਕਰ ਦਿੱਤਾ ਜਾਵੇ, ਉਹਨਾਂ ਨੂੰ ਰਿਮੂਵ ਕਰ ਦਿੱਤਾ ਜਾਵੇ।
ਬਿਲਕੁਲ। ਜੀ।
ਔਰ ਇੱਕ ਹੋਰ ਵੱਡੀ ਗੱਲ ਹੈ ਜਿਹੜੀ ਸ਼੍ਰੋਮਣੀ ਕਮੇਟੀ ਔਰ ਅਕਾਲ ਤਖਤ ਸਾਹਿਬ ਵੱਲੋਂ ਵਾਰ-ਵਾਰ ਕਹੀ ਜਾਂਦੀ ਭਾਰਤ ਸਰਕਾਰ ਨੂੰ, ਜਿਹੜਾ ਸੈਂਸਰ ਬੋਰਡ ਆ, ਭਾਰਤੀ ਫਿਲਮ ਸੈਂਸਰ ਬੋਰਡ, ਉਹਦੇ ਵਿੱਚ ਇੱਕ ਸਿੱਖ ਨੁਮਾਇੰਦਾ ਸ਼ਾਮਲ ਕੀਤਾ ਜਾਵੇ।
ਜੀ। ਜੀ। ਜੀ।
ਜ਼ਰੂਰੀ ਨਹੀਂ ਕੋਈ ਸਿੱਖ ਇਤਿਹਾਸ ਦੀਆਂ ਜਾਂ ਪੰਜਾਬੀ ਫਿਲਮਾਂ ਨੇ ਉਹਨਾਂ ਦੇ ਵਿੱਚ ਹੀ ਇਤਰਾਜ਼ਯੋਗ ਦ੍ਰਿਸ਼ ਹੋ ਸਕਦੇ ਆ, ਦੂਜੀਆਂ ਭਾਸ਼ਾਵਾਂ ਦੀਆਂ ਫਿਲਮਾਂ 'ਚ ਵੀ ਹੋ ਸਕਦੇ, ਹਿੰਦੀ ਫਿਲਮਾਂ 'ਚ ਵੀ ਹੋ ਸਕਦੇ ਆ।
ਬਿਲਕੁਲ, ਬਹੁਤ ਸਾਰੀ ਫਿਲਮਾਂ ਸੀ। ਜੀ।
ਉਹ ਜੇ ਕੋਈ ਇਤਰਾਜ਼ਯੋਗ ਗੱਲ ਹੈਗੀ ਆ ਤੇ ਉਹ ਸੈਂਸਰ ਬੋਰਡ ਉਹਨੂੰ ਪਾਸ ਹੀ ਨਹੀਂ ਕਰੇਗਾ ਜੇ ਉਹ ਇਤਰਾਜ਼ ਉਠਾਇਆ ਜਾਏਗਾ ਤੇ।
ਬਿਲਕੁਲ।
ਸੋ ਸਰਕਾਰ ਨੂੰ ਵੀ ਚਾਹੀਦਾ, ਭਾਰਤ ਸਰਕਾਰ ਨੂੰ, ਜਿਹੜਾ ਸੈਂਸਰ ਬੋਰਡ ਆ, ਭਾਰਤੀ ਫਿਲਮ ਸੈਂਸਰ ਬੋਰਡ, ਉਹਦੇ ਵਿੱਚ ਸ਼੍ਰੋਮਣੀ ਕਮੇਟੀ ਵੱਲੋਂ ਜਾਂ ਅਕਾਲ ਤਖਤ ਸਾਹਿਬ ਵੱਲੋਂ ਇੱਕ ਸਿੱਖ ਨੁਮਾਇੰਦਾ ਸ਼ਾਮਲ ਕੀਤਾ ਜਾਵੇ ਤੇ ਫਿਲਮਾਂ ਤੇ ਬਣਨੀਆਂ ਚਾਹੀਦੀਆਂ, ਜ਼ਰੂਰ ਬਣਨੀਆਂ ਚਾਹੀਦੀਆਂ।
ਜੀ। ਜੀ, ਜਾਂਦੇ ਜਾਂਦੇ ਇੱਕ ਸਵਾਲ ਲਵਾਂਗਾ ਕਿ ਗੁਰੂ ਨਾਨਕ ਦੇਵ ਯੂਨੀਵਰਸਿਟੀ ਵੱਲੋਂ ਵੀ ਇੱਕ ਪ੍ਰਸਤਾਵ UNO ਨੂੰ ਭੇਜਿਆ ਗਿਆ ਹੈ, ਕੀ ਕੁਝ ਪ੍ਰਸਤਾਵ ਹੈ ਤੇ ਕੀ ਕੁਝ ਉਹਨਾਂ ਵੱਲੋਂ ਤਜਵੀਜ਼ ਰੱਖੀ ਗਈ ਹੈ ਜੀ?
ਹਾਂਜੀ, ਉਹ ਬੜਾ ਵਧੀਆ ਉੱਦਮ ਹੈ ਜੀ ਗੁਰੂ ਨਾਨਕ ਦੇਵ ਯੂਨੀਵਰਸਿਟੀ ਦਾ, ਉਹਨਾਂ ਦੇ VC ਸਾਹਿਬ ਡਾਕਟਰ ਕਰਮਜੀਤ ਸਿੰਘ ਹੋਰਾਂ ਦਾ, ਵੀ ਜਿਹੜਾ 24 ਅਕਤੂਬਰ ਨੂੰ ਮਨਾਇਆ ਜਾਂਦਾ ਸੰਯੁਕਤ ਰਾਸ਼ਟਰ ਵੱਲੋਂ ਸੰਯੁਕਤ ਰਾਸ਼ਟਰ ਦਿਵਸ, ਉਹਨੂੰ ਜਿਹੜਾ ਵਾ ਇਹਨੂੰ ਨੈਤਿਕ ਜਿਹੜਾ ਵਾ ਚੇਤਨਾ ਦਿਵਸ ਵਜੋਂ ਜਿਹੜਾ ਮਨਾਇਆ ਜਾਣਾ ਚਾਹੀਦਾ, ਕਿਉਂਕਿ ਇਹ ਵੀ ਗੁਰੂ ਤੇਗ ਬਹਾਦਰ ਸਾਹਿਬ ਦੀ ਜਿਹੜੀ ਮਹਾਨ ਸ਼ਹਾਦਤ ਆ, ਜਿਹੜੀ ਉਹਨਾਂ ਨੇ ਚੇਤਨਾ ਪੈਦਾ ਕੀਤੀ, ਮਨੁੱਖੀ ਅਧਿਕਾਰਾਂ ਪ੍ਰਤੀ ਪੈਦਾ ਕੀਤੀ, ਤੇ ਉਹਨੂੰ ਸਮਰਪਿਤ ਹੋਵੇਗਾ।
ਜੀ। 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 ਜੀ।
ਤੇ ਬਹੁਤ ਵਧੀਆ ਨੇਕ ਸਲਾਹ ਵਾ ਜੋ ਉਹਨਾਂ ਨੇ ਰੈਜੂਲੇਸ਼ਨ ਪਾਸ ਕਰਕੇ ਜਿਹੜੀ ਆਪਣੀ ਸੈਨੇਟ ਸਿੰਡੀਕੇਟ ਤੋਂ ਉਹ ਭੇਜਿਆ ਵਾ, ਤੇ ਉਮੀਦ ਹੈ ਵੀ ਸੰਯੁਕਤ ਰਾਸ਼ਟਰ ਨੂੰ ਪ੍ਰਵਾਨ ਕਰਨਾ ਚਾਹੀਦਾ, ਕਿਉਂਕਿ ਗੁਰੂ ਸਾਹਿਬ ਕਿਸੇ ਇੱਕ ਕੌਮ ਦੇ ਗੁਰੂ ਨਹੀਂ ਗੇ, ਉਹ ਕੁੱਲ ਲੁਕਾਈ ਦੇ ਗੁਰੂ ਨੇ।
ਜੀ।
ਉਹਨਾਂ ਨੇ ਸਰਬ ਸਾਂਝੀਵਾਲਤਾ ਦਾ ਸੰਦੇਸ਼ ਦਿੱਤਾ ਔਰ ਉਹਨਾਂ ਨੇ ਸਾਰੇ ਧਰਮਾਂ ਦੀ ਰਿਸਪੈਕਟ ਕਰਨ ਦਾ ਸੰਦੇਸ਼ ਦਿੱਤਾ, ਧਰਮਾਂ ਦੀ ਰੱਖਿਆ ਕਰਨ ਦਾ ਔਰ ਮਨੁੱਖੀ ਅਧਿਕਾਰਾਂ ਦੀ ਰਾਖੀ ਕਰਨ ਦਾ ਸੰਦੇਸ਼ ਦਿੱਤਾ।
ਜੀ।
ਉਹਨਾਂ ਨੂੰ ਅਪਣਾਉਣਾ ਚਾਹੀਦਾ ਜ਼ਰੂਰ ਜੀ।
ਜੀ, ਬਹੁਤ ਬਹੁਤ ਧੰਨਵਾਦ ਜੀ। ਸੋ ਇਹ ਸਨ ਸਾਡੇ ਸੀਨੀਅਰ ਜਰਨਲਿਸਟ ਜਸਵੰਤ ਸਿੰਘ ਜੱਸ, ਜਿਨ੍ਹਾਂ ਨੇ ਅੱਜ ਵੱਖ-ਵੱਖ ਮੁੱਦਿਆਂ ਦੇ ਉੱਤੇ ਅੱਜ ਆਪਣੀ ਰਾਏ ਜਿਹੜੀ ਉਹ ਸਾਡੇ ਨਾਲ ਸਾਂਝੀ ਕੀਤੀ ਹੈ। ਕੁਝ ਹੋਰ ਤਸਵੀਰਾਂ ਲੈ ਕੇ ਜਲਦ ਹਾਜ਼ਰ ਹੋਵਾਂਗੇ, ਤਦ ਤੱਕ ਲਈ ਮੈਨੂੰ ਯਾਨੀ ਕਿ ਸੁਰਿੰਦਰਪਾਲ ਸਿੰਘ ਵਰਪਾਲ ਅਤੇ ਹਰਿੰਦਰ ਸਿੰਘ ਨੂੰ ਦਿਓ ਇਜਾਜ਼ਤ। ਧੰਨਵਾਦ।
Ajit ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit WebTV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।
ਸ਼ਤਾਬਦੀ ਸਮਾਗਮ ਹੈ ਵਿਸ਼ਵ ਭਰ ਦੇ ਵਿੱਚ ਮਨਾਏ ਜਾ ਰਹੇ ਨੇ ਤੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਸਿੱਖੀ ਦਾ ਸਭ ਤੋਂ ਵੱਡਾ ਤੀਰਥ ਸਥਾਨ ਹੈ ਤੇ ਉੱਥੋਂ ਦੇ ਹੈੱਡ ਗ੍ਰੰਥੀ ਦਾ ਛੁੱਟੀ ਤੇ ਇਸ ਵੇਲੇ ਚੱਲ ਜਾਣਾ ਕੋਈ ਆਮ ਗੱਲ ਨਹੀਂ ਲੱਗਦੀ।
ਇਹ ਲੰਬੀ ਛੁੱਟੀ ਤੇ ਗਏ ਨੇ ਜਾਂ ਚਰਚਾ ਕਿ ਭੇਜੇ ਗਏ ਨੇ, ਇਹਦੇ ਪਿੱਛੇ ਕੀ ਕਾਰਨ ਹੈ ਇਹ ਤੇ ਜਾਂ ਸ਼੍ਰੋਮਣੀ ਕਮੇਟੀ ਜਾਣਦੀ ਹੈ ਜਾਂ ਸਿੰਘ ਸਾਹਿਬ ਖੁਦ ਜਾਣਦੇ, ਕਿਉਂਕਿ ਇਹਦੇ ਬਾਰੇ ਦੋਨਾਂ ਵਿੱਚੋਂ ਕਿਸੇ ਧਿਰ ਨੇ ਵੀ ਕੋਈ ਅਜੇ ਤੱਕ ਸਾਹਮਣੇ ਖੁਲਾਸਾ ਨਹੀਂ ਕੀਤਾ। ਗਿਆਨੀ ਰਘਬੀਰ ਸਿੰਘ ਜੀ ਦਾ ਜਿਹੜਾ ਉਹ ਛੁੱਟੀ ਤੇ ਜਾਣਾ, ਉਹ ਇੱਕ ਜਿਹੜਾ ਧਿਆਨ ਜਿਹੜਾ ਆਕਰਸ਼ਿਤ ਕਰਦਾ ਸਾਰਿਆਂ ਦਾ ਹੀ ਕਿ ਆਖਰ ਕੀ ਇੰਨਾ ਜ਼ਰੂਰੀ ਕੰਮ ਸੀ ਉਹਨਾਂ ਨੂੰ ਜਿਹਦੇ ਕਰਕੇ ਉਹਨਾਂ ਨੂੰ ਛੁੱਟੀ ਲੈਣੀ ਪੈ ਗਈ।
ਜੀ। 2 ਦਸੰਬਰ 2024 ਦਾ।